ਘੋੜਿਆਂ ਵਾਲੇ, ਘੋੜੀਆਂ ਵਾਲੇ ਜੱਦੀ ਸਰਦਾਰ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਤੁਹਾਡੀ ਮੈਂ ਮੁਲਾਕਾਤ ਘੋੜੀਆਂ ਵਾਲੀ ਸਰਦਾਰਨੀ ਦੇ ਨਾਲ ਕਰਵਾਉਣ ਜਾ ਰਿਹਾ ਹਾਂ। ਇਹ ਪਿਆ ਕਿਵੇਂ ਸੀਗਾ ਸ਼ੌਂਕ?
ਸ਼ੌਂਕ ਪਹਿਲਾਂ ਮੇਰੇ ਪੇਕੇ ਰੱਖਦੇ ਸੀ ਜੀ ਘੋੜੀਆਂ, ਤਾਇਆ ਜੀ ਹੁਣੀ ਰੱਖਦੇ ਹੁੰਦੇ ਸੀ। ਤੇ ਉਦੋਂ ਵਿਆਹ ਤੋਂ ਬਾਅਦ ਜਦੋਂ ਅਸੀਂ ਜਾਂਦੇ ਤੇ ਇਹਨਾਂ ਨੂੰ ਬਹੁਤ ਮਤਲਬ ਵਧੀਆ ਲੱਗਦੀਆਂ ਘੋੜੀਆਂ। 2004 ਦੇ ਵਿੱਚ ਇਹ ਕਹਿੰਦੇ ਆਪਾਂ ਮਤਲਬ ਘੋੜੀ ਲੈ ਕੇ ਆਈਏ। ਫਿਰ ਅਸੀਂ ਵੀ ਕਿਸੇ ਨੇ ਮਨਾ ਕੀਤਾ ਨਾ ਪਾਪੇ ਨੇ ਨਾ ਅਸੀਂ, ਫਿਰ ਅਸੀਂ ਘੋੜੀ ਲੈ ਕੇ ਆਏ ਸੀ ਜੀ। ਪਰ ਬਾਹਲਾ ਐ ਨਹੀਂ ਸ਼ੌਂਕ ਰੱਖਿਆ ਸੀ ਕਦੇ ਵੀ ਮਤਲਬ ਮੇਰੇ ਵੀ ਹੋਣ ਜਾਂ ਮੈਂ ਸਾਂਭ ਸੰਭਾਲ ਕਰਾਂ। ਉਹ ਜਦੋਂ ਇਹਨਾਂ ਨੂੰ ਸ਼ੌਂਕ ਪੈ ਗਿਆ ਫਿਰ ਇਹਨਾਂ ਦੇ ਨਾਲ ਮੈਨੂੰ ਉਸ ਤੋਂ ਵੀ ਜ਼ਿਆਦਾ। ਮੈਂ ਉਹ ਉੱਥੇ ਬੈਠੀ ਆਵਾਜ਼ ਮਾਰਦਿਆਂ ਵੀ ਸਰਸਵਤੀ ਚਾਂਦਨੀ, ਇਹਨਾਂ ਨੇ ਭੱਜੇ ਆਉਣਾ ਮੇਰੇ ਕੋਲੇ। ਹੁਣ ਜਦੋਂ ਹਨਾ ਵੀ ਜੋਤ ਚੜ੍ਹਦਾ ਘੋੜੀ ਤੇ ਜਾਂ ਇਹਦੇ ਪਾਪਾ ਚੜ੍ਹਦੇ ਸੀ ਤੇ ਮੈਂ ਇਹਨਾਂ ਨੂੰ ਖੜੇ ਦੇਖੀ ਜਾਣਾ, ਮੈਨੂੰ ਐ ਲੱਗਣਾ ਵੀ ਹਾਏ ਇਹ ਕਿੰਨਾ ਵਧੀਆ ਹਨਾ ਝੂਟਾ ਲਈ ਜਾਂਦੇ ਆ। ਮੈਂ ਇਹਨਾਂ ਨੂੰ ਕਿਹਾ ਇਹਦੇ ਜੋਤ ਦੇ ਪਾਪਾ ਨੂੰ, ਮੈਂ ਕਿਹਾ ਵੇਖਿਓ ਮੈਨੂੰ ਵੀ ਝੂਟਾ ਦਵਾ ਦਿਓ। ਕਹਿੰਦੇ ਕੋਈ ਗੱਲ ਨਹੀਂ ਲੈ ਸਕਦੇ ਹੋ। ਤੇ ਜੋਤ ਨੇ ਗੱਦੀ ਪਾਈ ਤੇ ਮੈਨੂੰ ਚੜ੍ਹਾਤਾ ਉੱਪਰ, ਪਰ ਮੈਨੂੰ ਡਰ ਬਿਲਕੁਲ ਨਹੀਂ ਲੱਗਿਆ ਜੀ।
ਪੁਆਇੰਟ ਆਫ View ਜੇ ਬਿਜ਼ਨਸ ਦੀ ਗੱਲ ਕਰਾਂ, ਕਮਾਈ ਵੀ ਇਹਨਾਂ ਨੇ ਦਿੱਤੀ ਕੁਝ, ਵਟਿਆ ਵੀ ਕੁਝ ਫਿਰ?
ਹਾਂਜੀ ਹਾਂਜੀ ਹਾਂਜੀ, ਕਮਾਈ ਵੀ ਹੈ ਜੀ, ਸਾਰਾ ਕੁਛ ਹੀ ਹੈ ਇਹਨਾਂ ਦੇ ਨਾਲ। ਹੁਣ ਛੋਟੇ ਛੋਟੇ ਆਪਣੇ 5-5 4-4 ਮਹੀਨਿਆਂ ਦੇ ਬੱਚੇ ਤੇ ਆਪਾਂ ਵਧੀਆ 3-3 2.75 ਲੱਖ ਦੇ ਮਤਲਬ ਸੇਲ ਕਰ ਦਿੰਦੇ ਆ। ਤੇ ਫਿਰ ਆਹ ਆਪਣੀ ਬੱਚੀ ਹਜੇ 17 ਮਹੀਨਿਆਂ ਦੀ ਹੈ ਜੀ।
ਅੱਛਾ ਜੀ।
ਹਾਂਜੀ, ਇਹਦੀ ਹਾਈਟ 62 61 ਪਲੱਸ ਆ। ਹਾਂਜੀ,
ਅੱਛਾ, ਇਹਦਾ ਨਾਂ ਕੀ ਹੈ?
ਇਹਦਾ ਨਾਮ ਲਕਸ਼ਮੀ ਹੈ ਜੀ।
ਅੱਛਾ, ਇਹ ਨਾਮਕਰਨ ਆਪ ਹੀ ਫਿਰ ਕਰ?
ਇਹ ਵੀ ਜਿਵੇਂ ਉਹ ਛੋਟੇ ਬੱਚੇ ਨੀ ਆਈਂ ਪਾਲੀ ਸੀ ਮੈਂ, ਹੁਣ ਇਹਨੂੰ ਬੰਨਣ ਲੱਗ ਗਏ ਥੋੜ੍ਹਾ ਜਿਹਾ, ਤਾਂ ਕਰਕੇ ਫਿਰ ਘੱਟ ਆਉਂਦੀ।
ਹਾਂਜੀ। ਅੱਛਾ ਜੀ। ਅੱਛਾ ਅੱਛਾ, ਇਹ ਕਿਹੜੀ ਹੈਗੀ ਹੈ?
ਤੇ ਜੇ ਹਾਂਜੀ, ਇਹ ਵੀ ਨੁਕਰੀ ਹੈ ਜੀ।
ਅੱਛਾ, ਇਹ ਵੀ ਨੁਕਰੀ ਹੈ। ਇਹਦਾ ਕੀ ਨਾਂ ਹੈਗਾ?
ਇਹਦਾ ਨਾਂ ਕਿਰਨ ਹੈ ਜੀ।
ਅੱਛਾ, ਨਾਂ ਕਿਰਨ ਹੈ। ਨਾਂ ਤੁਸੀਂ ਮੈਂ ਦੇਖ ਰਿਹਾ ਵੀ ਨਾਮ ਵੀ ਬੜੇ ਖੂਬਸੂਰਤ ਜਿਹੇ ਰੱਖੇ ਨੇ, ਆਪ ਹੀ ਰੱਖਦੇ ਤੁਸੀਂ?
ਇਹਦਾ ਨਾਮ ਜੀ ਪਤਾ ਕੀ, ਇਹ ਅਸੀਂ 2 ਮਹੀਨਿਆਂ ਦੀ ਸੀ ਬੱਚੀ ਜਦੋਂ ਲੈ ਕੇ ਆਇਆ, ਇਹਨੂੰ ਦਿਸਦਾ ਨਹੀਂ ਦੋਨਾਂ ਅੱਖਾਂ ਤੋਂ ਜੀ।
ਅੱਛਾ ਜੀ।
ਹਾਂਜੀ, ਇੱਕ ਤਾਂ ਵੇਖੋ ਆ ਇੱਧਰ ਆਨਾ ਹੈ ਵੀ ਨਹੀਂ ਇਹਦੇ ਜਮਾਂਦਰੂ ਹੀ, ਤੇ ਇੱਕ ਅੱਖ ਮਤਲਬ ਵੱਡੀ ਸਾਰੀ ਆ ਉਹਨੂੰ, ਇਹਦੇ ਤੋਂ ਪਰਛਾਈ ਪੈਂਦੀ ਹੈ ਬਸ ਥੋੜ੍ਹੀ ਜਿਹੀ, ਆਈਡੀਏ ਜੇ ਨਾਲ ਹੀ ਵਿਚਾਰੀ ਇਹ ਤੁਰਦੀ ਆ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਫਿਰ ਇਹ ਮੇਰੇ ਮਨ ਨੂੰ ਐ ਹੋਇਆ ਵੀ ਹਾਏ ਇਹ ਵਿਚਾਰੀ ਦੇਖ ਨਹੀਂ ਸਕਦੀ, ਇਹਦਾ ਨਾਮ ਤਾਂ ਕਰਕੇ ਮੈਂ ਕਿਰਨ ਰੱਖਿਆ ਸੀ ਜੀ।
ਅੱਛਾ, ਇਹ ਕਦੇ ਨਹੀਂ ਮਨ ਦੇ ਵਿੱਚ ਆਇਆ ਵੀ ਇਹਨੂੰ ਗਾਂਹ ਤੋਰੀਏ ਜਾਂ ਕਿ?
ਨਹੀਂ ਜੀ ਨਹੀਂ, ਇਹ ਤਾਂ ਅਸੀਂ ਸਾਰੀ ਉਮਰ ਹੀ ਨਹੀਂ ਵੇਚਣੀ ਜੀ, ਇਹ ਤਾਂ ਸੇਵਾ ਹੀ ਹੈ ਵਿਚਾਰੀ ਦੀ। ਪਰਮਾਤਮਾ ਕਰੇ ਹਜੇ ਤਰੱਕੀਆਂ ਬਖਸ਼ੇ। ਥੋੜ੍ਹਾ ਜਿਹਾ ਤਾਂ ਹੈਗਾ ਹੀ ਹੈ ਵੀ ਐਂ 15 ਕੁ ਜਾਨਵਰ ਹੋਣ, ਐਂ ਹਨਾ ਇੰਨੇ ਬਰਾਂਡੇ ਹੋਰ ਹੋਣ, ਥੋੜ੍ਹੀ ਜਿਹੀ ਇੱਛਾ ਹੈਗੀ ਹੈ ਮਨ 'ਚ, ਚਲੋ ਪਰਮਾਤਮਾ ਨੇ ਪੂਰੀ ਕੀਤੀ ਤਾਂ ਜ਼ਰੂਰ ਮਿਹਨਤ ਕਰੀ ਜਾਵਾਂਗੇ ਜੀ। ਹੁਣ ਫਲ ਤਾਂ ਵਾਹਿਗੁਰੂ ਨੇ ਲਾਉਣਾ ਹਨਾ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਵਿੰਦਰ ਸਿੰਘ। ਘੋੜਿਆਂ ਵਾਲੇ, ਘੋੜੀਆਂ ਵਾਲੇ ਜੱਦੀ ਸਰਦਾਰ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਤੁਹਾਡੀ ਮੈਂ ਮੁਲਾਕਾਤ ਘੋੜੀਆਂ ਵਾਲੀ ਸਰਦਾਰਨੀ ਦੇ ਨਾਲ ਕਰਵਾਉਣ ਜਾ ਰਿਹਾ ਹਾਂ। ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੱਥ ਦੇ ਵਿੱਚ ਘੋੜੀ ਦੀ ਲਗਾਮ ਔਰ ਘੋੜੀਆਂ ਦੇ ਨਾਲ ਬੇਹੱਦ ਪਿਆਰ ਤੇ ਇਹਨਾਂ ਦੀ ਸਾਂਭ ਸੰਭਾਲ ਤੋਂ ਲੈ ਕੇ ਘੋੜਸਵਾਰੀ ਦਾ ਸ਼ੌਂਕ ਰੱਖਦੇ ਨੇ। ਭੈਣ ਰਾਜਪਾਲ ਕੌਰ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿ ਆਖਰ ਇਹ ਸ਼ੌਂਕ ਪਾਲਿਆ ਕਿਵੇਂ ਔਰ ਇਸ ਸ਼ੌਂਕ ਨੂੰ ਪੁਗਾਉਣ ਦੇ ਲਈ ਕਿੰਨੀ ਕੁ ਮਿਹਨਤ ਕੀਤੀ ਹੈ ਔਰ ਅੱਜ ਵੀ ਕਿੰਨੀ ਕੁ ਮਿਹਨਤ ਕਰ ਰਹੇ ਨੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭੈਣ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਔਰ ਬੜੀ ਖੁਸ਼ੀ ਹੋਈ ਹੈ ਤੁਹਾਨੂੰ ਇਸ ਕਿੱਤੇ ਦੇ ਨਾਲ ਜੁੜਿਆ ਦੇਖ ਕੇ। ਕਿੰਨੀ ਕੁ ਦੇਰ ਹੋ ਗਈ ਹੈ ਭੈਣ ਜੀ ਇਸ ਸ਼ੌਂਕ ਨੂੰ ਪੁਗਾਉਂਦਿਆਂ?
2004 ਦੇ ਵਿੱਚ ਜੀ।
ਇਹ ਪਿਆ ਕਿਵੇਂ ਸੀਗਾ ਸ਼ੌਂਕ?
ਸ਼ੌਂਕ ਪਹਿਲਾਂ ਮੇਰੇ ਪੇਕੇ ਰੱਖਦੇ ਸੀ ਜੀ ਘੋੜੀਆਂ, ਤਾਇਆ ਜੀ ਹੁਣੀ ਰੱਖਦੇ ਹੁੰਦੇ ਸੀ। ਤੇ ਉਦੋਂ ਬਾਅਦ ਫਿਰ ਮੈਨੂੰ ਤਾਂ ਵੈਸੇ ਬਾਹਲਾ ਕੋਈ ਸ਼ੌਂਕ ਨਹੀਂ ਸੀ।
ਅੱਛਾ ਜੀ।
ਤੇ ਉਦੋਂ ਵਿਆਹ ਤੋਂ ਬਾਅਦ ਜਦੋਂ ਅਸੀਂ ਜਾਂਦੇ ਤੇ ਇਹਨਾਂ ਨੂੰ ਬਹੁਤ ਮਤਲਬ ਵਧੀਆ ਲੱਗਦੀਆਂ ਘੋੜੀਆਂ। ਤੇ ਜਦੋਂ 2004 ਦੇ ਵਿੱਚ ਇਹ ਕਹਿੰਦੇ, 2000 ਦੇ ਵਿੱਚ ਸਾਡੀ ਮੈਰਿਜ ਹੋਈ ਸੀ, 2004 ਦੇ ਵਿੱਚ ਇਹ ਕਹਿੰਦੇ ਆਪਾਂ ਮਤਲਬ ਘੋੜੀ ਲੈ ਕੇ ਆਈਏ।
ਅੱਛਾ ਜੀ।
ਫਿਰ ਅਸੀਂ ਵੀ ਕਿਸੇ ਨੇ ਮਨਾ ਕੀਤਾ ਨਾ ਪਾਪੇ ਨੇ ਨਾ ਅਸੀਂ, ਫਿਰ ਅਸੀਂ ਘੋੜੀ ਲੈ ਕੇ ਆਏ ਸੀ ਜੀ ਇੱਕ।
ਤੇ ਘੋੜੀ ਦੀ ਪਛਾਣ ਤੁਸੀਂ ਦੱਸੀ ਵੀ ਕਿਹੜੀ ਖਰੀਦਣੀ ਹੈ ਕਿ ਇੱਧਰੋਂ ਦੱਸੀ?
ਨਹੀਂ ਜੀ, ਤਾਇਆ ਜੀ ਦਵਾ ਕੇ ਲਿਆਏ ਸੀ ਜੀ।
ਅੱਛਾ ਜੀ।
ਹਾਂਜੀ।
ਅੱਛਾ, 2004 ਦੇ ਵਿੱਚ ਵਿਆਹ ਕੇ ਜਦੋਂ ਇੱਧਰ ਕੋਈ ਘੋੜਿਆਂ ਦਾ ਸ਼ੌਕੀਨ ਨਹੀਂ ਸੀ?
ਨਹੀਂ ਜੀ, ਨਹੀਂ ਜੀ, ਕੋਈ ਵੀ ਮਤਲਬ ਮੇਰੇ ਹਿਸਾਬ ਨਾਲ ਤਾਂ ਸਾਡੇ ਪਿੰਡ 'ਚ ਵੀ ਨਹੀਂ ਰੱਖਦਾ ਸੀ ਕੋਈ ਉਦੋਂ।
ਘੋੜੇ ਘੋੜੀਆਂ ਇੱਥੇ ਤਾਂ ਬੀਬੀਆਂ ਨੂੰ ਐਕਟਿਵਾ ਦਾ ਸ਼ੌਂਕ ਵੈ, ਬੀਬੀਆਂ ਨੂੰ ਗੱਡੀਆਂ ਚਲਾਉਣ ਦਾ ਸ਼ੌਂਕ ਹੈ, ਤੁਸੀਂ ਘੋੜੀਆਂ ਵਾਲਾ ਸ਼ੌਂਕ ਲੈ ਗਏ।
ਹਾਂਜੀ, ਬਸ ਜਦੋਂ ਫਿਰ ਤੁਹਾਨੂੰ ਪਤਾ ਘਰੇ ਹਨਾ ਇੰਨਾ ਪਿਆਰਾ ਜਿਹਾ ਜਾਨਵਰ ਹੋਵੇ, ਫਿਰ ਇਹਨਾਂ ਦੇ ਨਾਲ ਮੈਂ ਸਾਂਭ ਸੰਭਾਲ ਕਰਦੀ ਤੇ ਮਤਲਬ ਮੈਨੂੰ ਤਾਂ ਇਹਨਾਂ ਤੋਂ ਜ਼ਿਆਦਾ ਸ਼ੌਂਕ ਪੈ ਗਿਆ ਜੀ ਫਿਰ।
ਅੱਛਾ, ਜਦੋਂ ਇੱਧਰ ਆ ਕੇ ਗੱਲ ਕੀਤੀ ਵੀ ਮੈਨੂੰ ਤਾਂ ਆਪ ਘੋੜੀਆਂ, ਉਹਨਾਂ ਨੇ ਤਾਂ ਤੁਹਾਨੂੰ ਦੱਸਿਆ, ਉਹ ਫਿਰ ਤੁਸੀਂ ਉਲਟਾ ਦੱਸਿਆ ਨਾ ਵੀ ਮੈਨੂੰ ਤਾਂ ਭਾਈ ਬਚਪਨ ਤੋਂ ਸ਼ੌਂਕ ਹੈ, ਮੈਂ ਤਾਂ ਬਚਪਨ ਤੋਂ ਘੋੜੇ ਘੋੜੀਆਂ ਨਾਲ ਖੇਡ।
ਹਾਂਜੀ ਹਾਂਜੀ, ਜਦੋਂ ਹੁਣ ਘਰੇ ਜਾਨਵਰ ਹੁੰਦੇ ਆਪਾਂ ਨੂੰ ਹਨਾ ਪਿਆਰ ਤਾਂ ਹੁੰਦਾ ਹੀ ਹੈ ਜੀ, ਪਰ ਬਾਹਲਾ ਐ ਨਹੀਂ ਸ਼ੌਂਕ ਰੱਖਿਆ ਸੀ ਕਦੇ ਵੀ ਮਤਲਬ ਮੇਰੇ ਵੀ ਹੋਣ ਜਾਂ ਮੈਂ ਸਾਂਭ ਸੰਭਾਲ ਕਰਾਂ। ਉਹ ਜਦੋਂ ਇਹਨਾਂ ਨੂੰ ਸ਼ੌਂਕ ਪੈ ਗਿਆ ਫਿਰ ਇਹਨਾਂ ਦੇ ਨਾਲ ਮੈਨੂੰ ਉਸ ਤੋਂ ਵੀ ਜ਼ਿਆਦਾ ਜੀ।
ਫਿਰ ਕਿਵੇਂ ਡਰ ਡੁਰ ਨਹੀਂ ਲੱਗਾ ਇਹਨਾਂ ਦੇ ਨੇੜੇ ਜਾਣ ਤੋਂ ਜਾਂ?
ਨਹੀਂ ਜੀ, ਨਹੀਂ ਨਹੀਂ, ਡਰ ਡਰ ਕੋਈ ਨਹੀਂ ਲੱਗਦਾ ਜੀ।
ਅੱਛਾ, ਇਹ ਨਾਲ ਪਛਾਣ ਪੂਰੀ ਹੈਗੀ ਇਹਨਾਂ ਨੂੰ?
ਹਾਂਜੀ ਹਾਂਜੀ।
ਕਹਿੰਦੇ ਜਾਨਵਰ ਦੀ ਭਾਸ਼ਾ ਜਾਂ ਪਸ਼ੂ ਦੀ ਭਾਸ਼ਾ ਤਾਂ ਮਾਲਕ ਸਮਝ ਸਕਦਾ ਹਨਾ, ਭਾਵੇਂ ਬੇਜ਼ੁਬਾਨ ਨੇ ਪਰ ਭਾਸ਼ਾ ਸਮਝ ਆਉਂਦੀ ਸਾਰੀ।
ਹਾਂਜੀ ਹਾਂਜੀ, ਆ ਬੱਚੇ ਤਾਂ ਜਮਾਂ ਹੀ ਆਪਣੇ ਮਤਲਬ ਜੋਤ ਵਾਂਗੂ ਹੀ ਪਿਆਰ ਕਰਦੇ ਆ।
ਅੱਛਾ
ਹਾਂਜੀ, ਮੈਂ ਉਹ ਉੱਥੇ ਬੈਠੀ ਆਵਾਜ਼ ਮਾਰਦਿਆਂ ਵੀ ਸਰਸਵਤੀ, ਚਾਂਦਨੀ, ਇਹਨਾਂ ਨੇ ਭੱਜੇ ਆਉਣਾ ਮੇਰੇ ਕੋਲੇ। ਫਿਰ ਰੋਟੀ ਖਾ ਕੇ, ਹਾਂਜੀ, ਰੋਟੀ ਖਾ ਕੇ ਮੁੜਦੇ ਆ ਜੀ ਫਿਰ।
ਅੱਛਾ, ਕਰਕੇ ਮਾਰੋਗੇ ਆਵਾਜ਼ ਇੱਕ ਇਹਨਾਂ ਨੂੰ ਜੀ? ਅੱਛਾ ਅੱਛਾ ਅੱਛਾ, ਜਦੋਂ ਇੱਧਰ ਆ ਕੇ ਦੱਸਿਆ ਤੇ ਸਹੁਰੇ ਹੈਰਾਨ ਨਹੀਂ ਹੋਏ ਇੱਧਰ ਸਹੁਰਾ ਪਰਿਵਾਰ ਵੀ ਕੁੜੀਏ ਕਿਹੜਾ ਸ਼ੌਂਕ ਨਾਲ ਲਿਆ?
ਨਹੀਂ ਜੀ, ਨਹੀਂ ਜੀ, ਪਾਪਾ ਜੀ ਨੇ ਵੈਸੇ ਕੁਛ ਨਹੀਂ ਕਿਹਾ। ਜਦੋਂ ਇਹ ਕਹਿੰਦੇ ਪਾਪਾ ਵੀ ਘੋੜੀ ਲੈਣੀ ਮੈਨੂੰ ਬਾਹਲੀ ਵਧੀਆ ਲੱਗਦੀ ਹੈ ਵੀ ਜਦੋਂ ਉੱਥੇ ਜਾਂਦੇ ਆ, ਤੇ ਪਾਪਾ ਕਹਿੰਦੇ ਕੋਈ ਗੱਲ ਨਹੀਂ, ਚਲੋ ਲੈ ਆਓ।
ਅੱਛਾ
ਹਾਂਜੀ, ਪਰ ਉਹ ਐਂ ਥੋੜ੍ਹੀ ਥੋੜ੍ਹੀ ਮਤਲਬ ਜ਼ਿਆਦਾ ਟਾਈਮ ਲੱਗ ਗਿਆ ਸਾਨੂੰ ਥੋੜ੍ਹਾ ਜਿਹਾ ਬਰੀਡ ਬਣਾਉਣ 'ਚ।
ਅੱਛਾ,
ਪਹਿਲਾਂ ਅਸੀਂ ਹਾਂਜੀ ਜਿਵੇਂ ਮਾਰਵਾੜੀ ਲਿਆਏ ਜਾਂ ਮਤਲਬ ਚੰਬੀ ਵਗੈਰਾ, ਤੇ ਹੌਲੀ ਹੌਲੀ ਹੁਣ ਨੁਕਰਿਆਂ ਤੇ 10 ਸਾਲਾਂ ਦੇ ਵਿੱਚ ਜਾ ਕੇ ਸਾਨੂੰ ਹਿਸਾਬ ਕਿਤਾਬ ਆਇਆ ਜੀ।
ਇਹ ਪਛਾਣ ਹੋਈ ਤੁਹਾਨੂੰ ਵੀ ਹੁਣ ਕਿਹੜੀ ਨਸਲ ਕਿਵੇਂ ਦੇਖ ਕੇ ਦੱਸ ਦਿੰਦੇ ਹੋਵੋਗੇ?
ਹਾਂਜੀ ਹਾਂਜੀ, ਹੁਣ ਮਤਲਬ ਵੀ ਜਿਹੜੀ ਇਹ ਨੁਕਰਾ ਬਰੀਡ ਆ ਹਨਾ, ਇਹਨੂੰ ਆਪਾਂ ਜਦੋਂ ਮਰਜ਼ੀ ਖਰੀਦ ਸਕਦੇ ਹਾਂ, ਮਰਜ਼ੀ ਆਪਾਂ ਸੇਲ ਕਰ ਸਕਦੇ ਹਾਂ।
ਅੱਛਾ ਜੀ।
ਤੇ ਹਾਂਜੀ, ਇਹ ਬਸ ਸਦਾ ਬਹਾਰ ਹੀ ਹੈ ਜੀ।
ਅੱਛਾ, ਜਦੋਂ ਇੱਧਰ ਆ ਕੇ ਦੱਸਿਆ ਘੋੜਸਵਾਰੀ ਵੀ ਫਿਰ ਦੱਸੀ ਹੋਊਗੀ ਵੀ ਮੈਂ ਤਾਂ ਘੋੜਸਵਾਰੀ ਵੀ ਕਰਨੀ, ਮੈਂ ਵੇਚਣ ਖਰੀਦਣ ਤੱਕ ਜਾਂ ਇਕੱਲੇ ਪੱਠੇ ਪਾਉਣ ਤੱਕ ਜਾਂ ਇਹਨਾਂ ਦਾ ਸਾਫ ਸਫਾਈ ਤੱਕ ਨਹੀਂ ਸੀਮਿਤ ਰਹਿਣਾ।
ਹਾਂਜੀ, ਇਹ ਤਾਂ ਦੇਖੋ ਹੁਣ ਜਦੋਂ ਹਨਾ ਵੀ ਜੋਤ ਚੜ੍ਹਦਾ ਘੋੜੀ ਤੇ ਜਾਂ ਇਹਦੇ ਪਾਪਾ ਚੜ੍ਹਦੇ ਸੀ ਤੇ ਮੈਂ ਇਹਨਾਂ ਨੂੰ ਖੜੇ ਦੇਖੀ ਜਾਣਾ, ਮੈਨੂੰ ਐ ਲੱਗਣਾ ਵੀ ਹਾਏ ਇਹ ਕਿੰਨਾ ਵਧੀਆ ਹਨਾ ਝੂਟਾ ਲਈ ਜਾਂਦੇ ਆ, ਤੇ ਵੀ ਮੈਨੂੰ ਤਾਂ ਆਪ ਇਹ ਵੀ ਚੜ੍ਹਨਾ ਚਾਹੀਦਾ ਉੱਤੇ। ਮੈਂ ਇਹਨਾਂ ਨੂੰ ਕਿਹਾ ਇਹਦੇ ਜੋਤ ਦੇ ਪਾਪਾ ਨੂੰ, ਮੈਂ ਕਿਹਾ ਵੇਖਿਓ ਮੈਨੂੰ ਵੀ ਝੂਟਾ ਦਵਾ ਦਿਓ, ਕਹਿੰਦੇ ਕੋਈ ਗੱਲ ਨਹੀਂ ਲੈ ਸਕਦੇ ਹੋ। ਤੇ ਜੋਤ ਨੇ ਗੱਦੀ ਪਾਈ ਤੇ ਮੈਨੂੰ ਚੜ੍ਹਾਤਾ ਉੱਪਰ, ਪਰ ਮੈਨੂੰ ਡਰ ਬਿਲਕੁਲ ਨਹੀਂ ਲੱਗਿਆ ਜੀ।
ਪੂਰਾ ਕੰਟਰੋਲ ਐ ਨਾ ਪੂਰਾ ਆਉਂਦਾ ਸੀਗਾ?
ਹਾਂਜੀ ਹਾਂਜੀ, ਐਂ ਤਾਂ ਕੋਈ ਗੱਲ ਨਹੀਂ, ਇਹਨਾਂ ਨੂੰ ਦੇਖਦੀ ਸੀ ਨਾ ਰੋਜ਼ ਵੀ ਐਂ ਇੱਧਰ ਨੂੰ ਮੋੜਨੀ ਤਾਂ ਐਂ ਖਿੱਚੋ, ਇੱਧਰ ਨੂੰ ਮੋੜਨੀ ਐਂ, ਥੋੜ੍ਹਾ ਥੋੜ੍ਹਾ ਬਸ ਹਿਸਾਬ ਹੁਣ ਜਦੋਂ ਰੋਜ਼ ਮਤਲਬ ਆਪਾਂ ਸਵਾਰੀ ਕਰਦੇ ਹਾਂ ਹਨਾ, ਆ ਜਾਂਦਾ ਜੀ ਹਿਸਾਬ ਕਿਤਾਬ।
ਤੇ ਜਦੋਂ ਫਿਰ ਲਾਣੇ ਦੀ ਨੂੰਹ ਘੋੜੀ ਲੈ ਕੇ ਬਾਹਰ ਨਿਕਲੀ ਗਲੀ ਦੇ ਵਿੱਚ 20 ਦੇ ਵਿੱਚ, ਉਦੋਂ ਫਿਰ ਆਂਢੀਆਂ ਗੁਆਂਢੀਆਂ ਦਾ ਕੀ ਰਿਐਕਸ਼ਨ ਸੀਗਾ?
ਨਹੀਂ ਜੀ, ਮੈਂ ਮਤਲਬ ਮੇਰਾ ਆਂਢ ਗੁਆਂਢ ਨਾਲ ਬਹੁਤ ਵਧੀਆ, ਸਾਰਿਆਂ ਨਾਲ ਮੋਹ ਪਿਆਰ ਹੈ, ਸਾਰੇ ਵਧੀਆ ਹੀ ਕਰਦੇ ਆ, ਕਹਿੰਦੇ ਵੀ ਬਹੁਤ ਵਧੀਆ, ਚਲੋ ਤੁਸੀਂ ਵੀ ਸਾਂਭ ਸੰਭਾਲ ਇੰਨੀ ਕਰਦੀ ਆ। ਹੁਣ ਸਾਰਿਆਂ ਨੂੰ ਪਤਾ ਆਪਾਂ ਜਦੋਂ ਕੰਮ ਧੰਦਾ ਕਰਦੇ ਦੱਸਣ ਦੀ ਕਿਸੇ ਨੂੰ ਲੋੜ ਨਹੀਂ ਪੈਂਦੀ, ਵੈਸੇ ਅਗਲੇ ਨੂੰ ਪਤਾ ਹੁੰਦਾ ਵੀ ਕਿੰਨਾ ਕੰਮ ਹਨਾ ਘੋੜੀਆਂ ਦਾ ਸਾਂਭ ਸੰਭਾਈ ਦਾ ਸਾਰਾ ਦਿਨ ਕਰਦੀ ਆ, ਅਗਲਾ ਕਹਿੰਦਾ ਚੱਲ ਕੋਈ ਗੱਲ ਨਹੀਂ ਵਧੀਆ ਵੀ ਲੈ ਕੁੜੇ।
ਅੱਛਾ, ਆਮ ਆਪਾਂ ਇੱਕ ਗੱਲ ਦੇਖਦੇ ਹਾਂ, ਜੋ ਕਿਸੇ ਨੇ ਪਿੰਡ ਦਾ ਘਰ ਪੁੱਛਣਾ ਹੋਵੇ ਤਾਂ ਕਹਿੰਦੇ ਨੇ ਵੀ ਫਲਾਣੇ ਘੋੜੀਆਂ ਵਾਲੇ ਸਰਦਾਰ ਹੈ। ਤੁਹਾਨੂੰ ਜੇ ਕਿਸੇ ਨੇ ਪਿੰਡ ਦਾ ਘਰ ਪੁੱਛਣਾ ਹੋਵੇ, ਕੀ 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 ਲੋਕੀ ਕੋਈ ਪਾਰਟਿਕੂਲਰ ਨਾਮ ਵੀ ਲੈਂਦੇ ਆ ਕੋਈ?
ਨਹੀਂ ਜੀ, ਵੈਸੇ ਹਜੇ ਤਾਂ ਮੈਂ ਬਾਹਲੀ ਦੂਰ ਨਹੀਂ ਨਾ ਕਦੇ ਲੈ ਕੇ ਗਈ, ਮਤਲਬ ਆਪਦੀ ਗਲੀ ਗਲੀ 'ਚ ਹੀ ਲੈ ਕੇ ਜਾਂਦੀ ਆ।
ਪਿੰਡ ਵਾਲੇ ਕੀ ਕਹਿੰਦੇ ਉਹਦਾ, ਮਹੱਲੇ ਵਾਲੇ ਤੁਹਾਨੂੰ?
ਹਾਂਜੀ, ਨਹੀਂ ਵਧੀਆ, ਸਾਰੇ ਰਿਸ਼ਤੇਦਾਰ ਵੀ ਬਹੁਤ ਵਧੀਆ, ਮਾਣ ਆ ਕਹਿੰਦੇ ਸਾਨੂੰ ਤਾਂ ਵੀ ਔਰਤਾਂ ਵੀ ਬੰਦਿਆਂ ਵਾਲੇ ਕੰਮ ਕਰ ਸਕਦੀਆਂ ਹਨਾ।
ਰਿਸ਼ਤੇਦਾਰ?
ਆਪਾਂ ਹੁਣ ਇਹਨਾਂ ਦੇ ਨਾਲ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ, ਹੁਣ ਇਹਦੇ ਡੈਡੀ ਅੱਜ ਜਿਵੇਂ ਰਿਸ਼ਤੇਦਾਰੀ 'ਚ ਗਏ, ਕੋਈ ਪ੍ਰੋਬਲਮ ਨਹੀਂ, ਸਾਰਾ ਕੰਮ ਅਸੀਂ ਆਪੇ ਕਰ ਲਾਂਗੇ।
ਅੱਛਾ ਜੀ।
ਹਾਂਜੀ।
ਅੱਛਾ, ਉਹਦਾ ਕਹਿੰਦੇ ਰਿਸ਼ਤੇਦਾਰ ਵੀ ਸਾਡੀ ਉਹ ਫਲਾਨੀ ਭੂਆ, ਸਾਡੀ ਫਲਾਨੀ, ਕੀ ਕਹਿੰਦੇ ਨੇ ਉਹ?
ਕੋਈ ਤਾਂ ਕਹਿੰਦਾ ਘੋੜੀਆਂ ਵਾਲੀ ਮਾਸੀ, ਘੋੜੀਆਂ ਵਾਲੀ ਦਾਦੀ, ਘੋੜੀਆਂ ਵਾਲੀ ਭੂਆ ਜੀ, ਜਾਂ ਪੁੱਛਦੇ ਆ ਭੂਆ ਜੀ ਵੀਡੀਓ ਕਿੱਦਾਂ ਆਊਗੀ, ਜਾਂ ਹੁਣ ਹਨਾ ਵੀ ਤੁਸੀਂ ਜਦੋਂ ਹੁਣ ਕੱਲ ਜਿਵੇਂ ਪਰਸੋਂ ਅਸੀਂ ਹੁਣ ਵੀਡੀਓ ਬਣਾਈ ਸੀ ਦੋਨਾਂ ਨੇ, ਮੈਂ ਤੇ ਜੋਤ ਨੇ, ਉਹ ਵੀਡੀਓ ਅਸੀਂ ਪਾਉਂਦੇ ਆ, ਫਿਰ ਸਾਰੇ ਬੱਚੇ ਸਟੇਟਸ ਪਾ ਦਿੰਦੇ ਆ ਨਾਲ ਦੀ ਨਾਲ।
ਅੱਛਾ ਜੀ।
ਹਾਂ, ਜਿਵੇਂ ਉਹਨਾਂ ਦੇ ਫਰੈਂਡ ਹੁਣ ਕਾਲਜ ਦੇ ਕੁੜੀਆਂ ਦੇ ਮੁੰਡਿਆਂ ਦੇ ਹਨਾ, ਫਿਰ ਉਹ ਉਹਨਾਂ ਨੂੰ ਘੱਲਦੇ ਆ ਫੋਟੋ ਵੀ ਆਹ ਤੁਹਾਡੀ ਮਾਸੀ, ਆਹ ਤੁਹਾਡੀ ਭੂਆ ਜੀ।
ਅੱਛਾ, ਕੋਈ ਆਂਢਣ ਗੁਆਂਢਣ ਹੋਰ ਨਹੀਂ ਆਈ ਵੀ ਭੈਣੇ ਮੈਨੂੰ ਵੀ ਸਿਖਾ ਦੇ ਘੋੜਸਵਾਰੀ ਮੈਂ ਵੀ? ਹੈਂ?
ਡਰਦੇ ਆ ਥੋੜਾ ਜਿਹਾ।
ਅੱਛਾ ਜੀ।
ਹਾਂਜੀ, ਤੇ ਮਤਲਬ ਹੁਣ ਸਾਨੂੰ ਫੋਨ ਤਾਂ ਬਾਹਰੋਂ ਆਉਂਦੇ ਆ। ਇੱਕ ਵੀਰ ਜੀ ਦਾ ਫੋਨ ਆਇਆ ਸੀ, ਉਹ ਸ਼ਾਇਦ ਮੈਡਮ ਟੀਚਰ ਸੀਗੇ, ਹੈੱਡ ਮਾਸਟਰ, ਉਹ ਰਿਟਾਇਰ ਹੋਏ ਆ, ਤੇ ਉਹ ਵੀਰ ਜੀ ਕਹਿੰਦੇ ਵੀ ਸਾਡੀ ਸਰਕਾਰੀ ਜੌਬ ਸੀ, ਅਸੀਂ ਦੋਨੇ ਰਿਟਾਇਰਮੈਂਟ ਆ, ਤੇ ਵੀ ਮੈਡਮ ਨੂੰ ਤੁਹਾਨੂੰ ਦੇਖ ਕੇ ਬਹੁਤ ਸ਼ੌਂਕ ਆ ਪੈ ਗਿਆ ਵੀ ਝੂਟਾ ਲੈਣ ਦਾ, ਵੀ ਭੈਣ ਜੀ ਅਸੀਂ ਆ ਸਕਦੇ ਆ? ਮੈਂ ਕਿਹਾ ਜੀ ਹਜੇ ਸਾਡਾ ਵੀ ਸੀਜ਼ਨ ਚੱਲੀ ਜਾਂਦਾ ਹਨਾ, ਵੀ ਹਾੜੀ ਹੂੜੀ ਦਾ ਤੇ ਘਰੇ ਨਹੀਂ ਹੁੰਦੇ ਬੰਦੇ, ਤੇ ਵੀ ਤੁਸੀਂ ਜਦੋਂ ਅਸੀਂ ਵਿਹਲੇ ਹੋਏ ਤੁਹਾਨੂੰ ਉਦੋਂ ਜ਼ਰੂਰ ਦੱਸਾਂਗੇ। ਉਹਨਾਂ ਨੂੰ
ਲੋਕ ਹੈ ਮਸ਼ਹੂਰੀ ਵੀ ਪੂਰੀ, ਜਿਵੇਂ ਆਪਾਂ ਇੰਸਟਾ ਤੇ ਮੈਂ ਵੀ ਵੀਡੀਓ ਦੇਖੀ ਸੀ, ਉੱਥੇ ਬਾਹਰ ਵੀ ਸਾਡਿਆਂ ਨੇ ਵੀਡੀਓ ਦੇਖੀ ਤੁਹਾਡੀ ਇੰਸਟਾ ਦੇ ਉੱਤੇ, ਤਾਂ ਉਹ ਚੀਜ਼ ਪਹਿਲੇ ਸਮੇਂ ਦੀ ਤੇ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਇੰਸਟਾ ਦੇ ਉੱਤੇ ਵੀਡੀਓ ਜਾਣੀਆਂ, ਸੋਸ਼ਲ ਮੀਡੀਆ ਤੇ ਵੀਡੀਓ ਪਾਪੂਲਰ ਹੋਣਾ, ਲੋਕ ਪਛਾਣਦੇ ਹੁਣ ਤੁਹਾਨੂੰ ਦੇਖ ਕੇ ਉੱਤੋਂ?
ਹਾਂਜੀ ਹਾਂਜੀ, ਉਹ ਨਾ ਜਦੋਂ ਸਾਡੇ ਇੱਥੇ ਗੁਰਦੁਆਰਾ ਸਾਹਿਬ, ਮਤਲਬ ਗੁਰਦੁਆਰਾ ਸਾਹਿਬ ਬਹੁਤ ਭਾਰੀ ਪੂਰਨਮਾਸ਼ੀ ਲੱਗਦੀ ਆ, ਰਾਜਸਥਾਨ ਦੇ ਲੋਕ ਆਉਂਦੇ ਆ, ਉੱਥੇ ਇੱਕ ਹਸਬੈਂਡ ਵਾਈਫ ਬੈਠੇ ਤੇ ਉਹਨਾਂ ਨੇ ਮਤਲਬ ਮੇਰੇ ਵੱਲ ਦੇਖ ਕੇ ਆਪਸ ਵਿੱਚ ਗੱਲ ਜੀ ਕੀਤੀ ਤੇ ਮੈਂ ਸਮਝ ਗਈ, ਮੈਂ ਕਿਹਾ ਵੀ ਐਂ ਕਹਿੰਦੇ ਹਨਾ ਵੀ ਉਹ ਭੈਣ ਜੀ ਆ, ਪਰ ਉਹਨਾਂ ਨੇ ਮੈਨੂੰ ਪੁੱਛਿਆ ਕੁਛ ਨਹੀਂ, ਮੈਂ ਸਮਝ ਜਾਂਦੀ ਹਾਂ ਜੀ ਐਂ ਤਾਂ।
ਅੱਛਾ, ਇਹਨਾਂ ਦਾ ਦਾਣਾ ਪਾਣੀ ਕਹਿੰਦੇ ਭਾਵੇਂ ਪੁੱਤ ਭੁੱਖੇ ਰਹਿ ਜਾਣ ਤੁਹਾਡੇ, ਪਰ ਇਹ ਨਹੀਂ ਭੁੱਖੀਆਂ ਰਹਿੰਦੀਆਂ ਕਦੇ।
ਨਹੀਂ ਜੀ, ਇਹ ਕਿੱਥੇ, ਇਹ ਤਾਂ ਜੀ ਬਸ ਜਾਲੀਆਂ ਭੰਨਣ ਲੱਗ ਜਾਣਗੀਆਂ ਹੁਣੇ 5 ਮਿੰਟਾਂ ਨੂੰ।
ਅੱਛਾ ਜੀ।
ਹਾਂਜੀ।
ਪਹਿਚਾਣ ਪੂਰੀ, ਤੁਹਾਨੂੰ ਫਿਕਰ ਵੀ ਕਹਿੰਦੇ ਪੂਰਾ ਰਹਿੰਦਾ?
ਹਾਂਜੀ ਹਾਂਜੀ ਹਾਂਜੀ, ਪੂਰਾ ਫਿਕਰ ਹੈ ਜੀ ਇਹਨਾਂ ਦੇ ਵੰਡ ਵੰਡੇਵੇਂ ਦਾ ਜੋ ਸਾਰਾ ਸਵੇਰ ਤੋਂ ਤਿਆਰੀ ਕੀਤੀ ਹੋਈ ਆ ਆਪਣੀ।
ਅੱਛਾ ਜੀ।
ਮਤਲਬ 20 ਕਿਲੋ ਦਾ ਪਤੀਲਾ ਜਿਹੜਾ ਇਹਨਾਂ ਦਾ ਰਿੰਨ ਕੇ ਰੱਖਿਆ ਹੋਇਆ ਤੇ ਫਿਰ ਉਹਨੂੰ ਰਲਾ ਮਿਲਾ ਕੇ ਚੌਕਰ ਪਾ ਕੇ ਸ਼ਾਮ ਨੂੰ ਸਾਰਿਆਂ ਨੂੰ ਪਾਵਾਂਗੇ। ਇੱਕ ਵਾਰੀ ਪਾ ਚੁੱਕੇ ਹਾਂ।
ਅੱਛਾ, ਕਹਿੰਦੇ ਮਹਿੰਗਾ ਬਹੁਤ ਆ ਸ਼ੌਂਕ, ਇਹਦੇ ਉੱਤੇ ਬੰਦੇ ਨੂੰ ਕਈ ਵਾਰ ਘਰ ਵੀ ਲਾਉਣਾ ਪੈਂਦਾ ਇਹਨਾਂ ਅਜਿਹੇ ਸ਼ੌਂਕ ਪੁਗਾਉਣ ਨੂੰ, ਹਨਾ? ਮੋਸਟਲੀ ਬੀਬੀਆਂ ਰੋਕਦੀਆਂ ਦੇਖੀਆਂ ਮੈਂ ਬੰਦਿਆਂ ਨੂੰ ਵੀ ਭਾਈ ਇਹ ਸ਼ੌਂਕ ਨਹੀਂ ਪਾਉਣਾ, ਵੀ ਮੱਝ ਦਾ ਗੋਹਾ ਚੱਕਾਂਗੇ ਤੇ ਘੱਟੋ ਘੱਟ ਦੁੱਧ ਆਊਗਾ, ਇਹਨਾਂ ਨੇ ਕੀ ਦੇਣਾ। ਪੁਆਇੰਟ ਆਫ ਵਿਊ ਜੇ ਬਿਜ਼ਨਸ ਦੀ ਗੱਲ ਕਰਾਂ, ਕਮਾਈ ਵੀ ਇਹਨਾਂ ਨੇ ਦਿੱਤੀ ਕੁਝ, ਵੱਟਿਆ ਵੀ ਕੁਝ?
ਹਾਂਜੀ ਹਾਂਜੀ ਹਾਂਜੀ, ਕਮਾਈ ਵੀ ਹੈ ਜੀ, ਸਾਰਾ ਕੁਝ ਹੀ ਹੈ ਇਹਨਾਂ ਦੇ ਨਾਲ। ਹੁਣ ਛੋਟੇ ਛੋਟੇ ਆਪਣੇ 5-5 4-4 ਮਹੀਨਿਆਂ ਦੇ ਬੱਚੇ ਤੇ ਆਪਾਂ ਵਧੀਆ 3-3 2.75 ਲੱਖ ਦੇ ਮਤਲਬ ਸੇਲ ਕਰ ਦਿੰਨੇ ਆ।
ਅੱਛਾ ਜੀ।
ਹਾਂਜੀ।
ਨਾਂ ਨੂੰ ਵੀ ਫਿਰ ਰੱਖੇ ਇਹਨਾਂ ਦੇ ਸਾਰੇ?
ਹਾਂਜੀ, ਸਾਰਿਆਂ ਦੇ ਨਾਮ ਰੱਖੇ ਹੋਏ ਆ ਜੀ।
ਕਿੰਨੇ ਹੈਗੇ ਨੇ ਹੁਣ?
ਆਪਣੇ 8 ਜਾਨਵਰ ਸੀ ਜੀ, 6 ਹੁਣ ਵੀ ਹੈਗੇ ਜੀ।
ਅੱਛਾ ਜੀ। ਅੱਛਾ, ਜਿਹੜਾ ਸਭ ਤੋਂ ਪਹਿਲਾਂ ਸੀਗਾ ਉਹ ਹੈਗਾ ਅੱਜ ਵੀ ਜਾਂ ਵੇਚ ਦਿੱਤਾ?
ਨਹੀਂ ਜੀ ਨਹੀਂ, ਉਹ ਤਾਂ ਸਾਰੇ ਚੇਂਜ ਕਰਤੇ, ਬਦਲਤੇ ਜੀ।
ਅੱਛਾ, ਨਾਲ ਦੀ ਨਾਲ ਬਦਲੀ ਜਾਂਦੇ।
ਹਾਂਜੀ ਹਾਂਜੀ, ਪਹਿਲਾਂ ਅਸੀਂ ਰੱਖਦੇ ਹੀ ਜਾਂ ਇੱਕ ਜਾਂ ਦੋ ਸੀ ਬਸ।
ਅੱਛਾ ਜੀ।
ਉਦੋਂ ਬਾਅਦ ਫਿਰ ਹੌਲੀ ਹੌਲੀ ਹੁਣ ਮਤਲਬ ਥੋੜਾ ਜਿਹਾ ਐਂ ਸ਼ੌਂਕ ਜਿਹਾ ਵੀ ਫਾਰਮ ਬਣਾਈਏ। ਮਤਲਬ ਇਹ ਵਛੇਰੀਆਂ ਵੀ ਜਿਹੜੀਆਂ ਮੈਂ ਇਹਨਾਂ ਨੂੰ ਹੁਣ ਸੇਲ ਨਹੀਂ ਕਰਨ ਦਿੰਦੀ ਸੀ। ਮੈਂ ਕਿਹਾ ਵੀ ਆਪਾਂ 15 ਘੱਟ ਤੋਂ ਘੱਟ ਆਪਾਂ ਨੂੰ ਹੋਣ ਘੋੜੀਆਂ, ਵੀ ਕੰਮ ਤਾਂ ਉਹੀ ਕਰਨਾ ਹਨਾ। ਫਿਰ ਹੁਣ ਥੋੜੀ ਜਿਹੀ ਸ਼ਾਰਟ ਪੈ ਜਾਂਦੀ ਜਗ੍ਹਾ ਦੀ ਜੀ, ਬਰਾਂਡੇ ਬਰੂੰਡੇ ਫਿਰ ਹੋਰ ਬਣਾਉਣੇ ਪੈਂਦੇ ਆ। ਫਿਰ ਐਂ ਕਰਕੇ ਅਸੀਂ ਕਿਹਾ ਚੱਲ ਹੁਣ ਜਿੰਨਾ ਕੁ ਚਿਰ।
ਧਿਆਨ ਰਹਿੰਦਾ ਫਿਰ ਇਹਦੇ ਵਿੱਚ ਵੀ ਸੌਣ ਤੋਂ ਪਹਿਲਾਂ ਵੀ ਦੇਖਣਾ, ਰਾਤ ਨੂੰ ਜਾਗ ਖੁੱਲ ਗਈ ਫੇਰ ਇਹਨਾਂ ਦਾ ਧਿਆਨ?
ਹਾਂਜੀ, ਬਹੁਤ ਵਾਰੀ। ਇਹ ਤਾਂ 10 ਦਿਹਾੜੀ 'ਚ 10 ਵਾਰੀ ਤਾਂ ਘੱਟੋ ਘੱਟ। ਜੇ ਹੁਣ ਆਪਾਂ ਪੈਨੇ ਵੀ 2 ਘੰਟੇ ਆਰਾਮ ਕਰਦੇ ਆ ਤਾਂ ਵੀ ਮਾੜਾ ਜਿਹਾ ਖੜਕਾ ਹੁੰਦਾ, ਭੱਜ ਕੇ ਆਈਦਾ ਵੀ ਪਤਾ ਨਹੀਂ ਕਿਸੇ ਨੇ ਲੱਤ ਲੁੱਤ ਨਾ ਪਾ ਲਈ ਹੋਵੇ ਕਾਸੇ 'ਚ। ਹਾਂ, ਫਿਕਰ ਤਾਂ ਇਹਨਾਂ ਦੀ 24 ਘੰਟੇ ਰਹਿੰਦੀ ਹੈ ਜੀ।
ਅੱਛਾ, ਇੱਕ ਗੱਲ ਹੋਰ ਹੈ, ਬੀਬੀਆਂ ਨੂੰ ਤਾਂ ਹੋਰ ਵੀ ਘਰ ਦੇ ਕੰਮ ਕਿੰਨੇ ਹੁੰਦੇ ਨੇ, ਜੇ ਕੋਈ ਜੀ ਨੇ ਆਦਮੀ ਨੇ ਘਰੋਂ ਬਾਹਰ ਕੰਮ ਜਾਣਾ ਹੈ ਤੇ ਉਹਦੇ ਵਾਸਤੇ ਵੀ ਤੁਹਾਨੂੰ ਉਹਨਾਂ ਦਾ ਵੀ ਰੋਟੀ ਟੁੱਕ ਦਾ ਕਰਨਾ, ਇਹਨਾਂ ਦੀ ਰੋਟੀ ਟੁੱਕ ਦਾ ਇੰਤਜ਼ਾਮ ਵੀ ਤੁਸੀਂ ਕਰਨਾ ਹੈ। ਇਹ ਸਾਰਾ ਟਾਈਮ ਕਿੱਦਾਂ ਮੈਨੇਜ ਹੁੰਦਾ, ਕਿਵੇਂ ਪੂਰੇ ਸਮੇਂ ਨੂੰ ਤੁਸੀਂ ਵੰਡਿਆ ਹੋਇਆ, ਕਿਵੇਂ ਸਾਰਾ ਕੁਝ ਕਵਰ?
ਦੇਖੋ ਜੀ, ਹਾਂਜੀ, ਮੈਂ ਪਸ਼ੂ ਢੰਡ ਦਾ ਜਿਹੜਾ ਕੰਮ ਹੈ ਮੈਂ ਉਹ ਨਾ 5 ਵਜੇ ਤੱਕ ਹੀ ਨਿਬੇੜ ਦਿੰਦੀ ਆ ਜੀ।
ਅੱਛਾ ਜੀ।
4, 3:45, ਪਹਿਲਾਂ ਮੈਂ 3:30 ਵੀ ਉੱਠ ਜਾਂਦੀ ਸੀ। ਹੁਣ ਥੋੜਾ ਥੋੜਾ ਬਸ ਮਤਲਬ ਉਮਰ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਹਨਾ। 2:45 ਵੀ ਉੱਠ ਕੇ ਮੈਂ ਕੰਮ ਕਰਦੀ ਰਹੀ ਹਾਂ ਜੀ ਪਸ਼ੂਆਂ ਦਾ।
ਅੱਛਾ ਜੀ।
ਤੇ ਹਾਂਜੀ, 4:30 4:45 ਵਜੇ ਤੋਂ ਨਿਬੇੜ ਕੇ ਕੰਮ, ਬਾਅਦ ਚ ਮੈਂ ਚੁੱਲ੍ਹੇ ਚੌਂਤਰੇ ਦਾ, ਜਿਵੇਂ ਹੁਣ ਬਜ਼ੁਰਗਾਂ ਨੂੰ ਹਨਾ ਚਾਹ ਪਾਣੀ ਵੀ ਦੇਣਾ, ਸਾਰਾ ਕੁਝ, ਉਹ ਸਾਰਾ ਕੰਮ ਮੈਂ ਟਾਈਮ ਨਾਲ ਹੀ ਨਿਬੇੜਦੀ ਹਾਂ ਜੀ।
ਕਦੇ ਮਨ ਮੁੰਨ ਨਹੀਂ ਇਦਾਂ ਅੱਕਦਾ ਨਹੀਂ ਕਦੇ ਮਨ ਵੀ?
ਨਹੀਂ ਜੀ ਨਹੀਂ, ਇਹਨਾਂ ਤੋਂ ਨਹੀਂ ਅੱਕਦਾ ਜੀ।
ਅੱਛਾ ਜੀ। ਅੱਛਾ, ਮੈਂ ਚਾਹੂੰਗਾ ਤੁਹਾਡਾ ਹੋ ਬਾਕੀ
ਜਦੋਂ ਕੰਮ ਧੰਦਾ ਕਰਦੇ ਆਪਾਂ ਅੱਕ ਜਾਂਦੇ ਆ ਨਾ, ਵੀ ਕਈ ਵਾਰੀ ਐ ਹੁੰਦਾ ਵੀ ਬਾਹਲਾ ਟਾਈਮ ਜਿਹਾ ਹੋ ਗਿਆ ਚੁੱਲ੍ਹੇ ਚੌਂਤਰੇ ਤੇ ਹਨਾ ਫਿਰਦਿਆਂ ਨੂੰ, ਤੇ ਫਿਰ ਉਦੋਂ ਇਹਨਾਂ ਕੋਲੇ ਆ ਜਾਈਦਾ, ਇਹਨਾਂ ਨੂੰ ਆਵਾਜ਼ਾਂ ਬੂਜਾਂ ਮਾਰ ਲਈਦੀਆਂ 2 ਮਿੰਟ, ਇਹ ਭੱਜੇ ਆਉਂਦੇ ਆ ਕੋਲੇ, ਫਿਰ ਬਸ ਸਾਰੀ ਥਕਾਵਟ ਲਹਿ ਜਾਂਦੀ।
ਤੁਹਾਡਾ ਸਟੱਡ ਫਾਰਮ ਦੇਖੀਏ, ਬਾਕੀ ਘੋੜੇ ਵੀ, ਘੋੜੀਆਂ ਵੀ ਦੇਖੀਏ ਆਪਾਂ। ਹਰ ਘੋੜੇ ਦੀ ਇੱਕ ਆਪਣੀ ਵੱਖਰੀ ਪਹਿਚਾਣ ਹੈ, ਹਰ ਘੋੜੇ ਦਾ ਆਪਣਾ ਇੱਕ ਨਾਮ ਹੈ, ਹਰ ਘੋੜੀ ਦਾ ਆਪਣਾ ਇੱਕ, ਕਹਿ ਲਈਏ ਵੀ ਇਸ ਲਾਈਨ ਦੇ ਵਿੱਚ ਜਿਹੜੀ ਖੂਬਸੂਰਤੀ ਆ, ਉਹਦੀ ਆਪਣੀ ਖੂਬਸੂਰਤੀ ਹੈ। ਤਾਂ ਇਹ ਤੋਂ ਸ਼ੁਰੂ ਕਰਾਂਗੇ। ਇਹ ਕਿਹੜੀ ਨਸਲ ਹੈਗੀ ਹੈ ਜੀ? ਨਸਲ ਸਾਰੀਆਂ ਸੇਮ ਇੱਕੋ ਹੀ ਹੈ ਜੀ?
ਹਾਂਜੀ ਹਾਂਜੀ, ਨੁਕਰਾ ਬਰੀਡ ਹੀ ਆ ਸਾਰੀ ਜੀ।
ਅੱਛਾ, ਨੁਕਰਾ ਹੀ ਹੈ ਸਾਰੀ।
ਹਾਂਜੀ ਹਾਂਜੀ।
ਅੱਛਾ, ਜੇ ਕਿਸੇ ਹੋਰ ਨੇ ਪਛਾਣ ਕਰਨੀ ਹੋਵੇ, ਜੇ ਮੋਟੀ ਮੋਟੀ ਕਿਸੇ ਨੂੰ ਦੱਸਣੀ ਹੋਵੇ, ਤੁਸੀਂ ਆਪਣੇ ਹਿਸਾਬ ਨਾਲ ਕਿਵੇਂ ਦੱਸੋਗੇ ਵੀ ਇਹਦੇ ਵਿੱਚ ਖਾਸੀਅਤ ਕੀ ਹੈ ਇਸ ਘੋੜੀ ਦੇ ਵਿੱਚ ਜਾਂ ਘੋੜੇ ਦੇ ਵਿੱਚ?
ਖਾਸੀਅਤ ਦੇਖੋ ਜੀ, ਇਹਨਾਂ ਦਾ ਛੋਟੇ ਬੱਚਿਆਂ ਦਾ ਹਨਾ ਕੱਦ ਕਾਠ ਹੀ ਦੱਸ ਦਿੰਦਾ।
ਹਾਂਜੀ।
ਜਿਵੇਂ ਹੁਣ ਉਹ ਆਪਣੇ ਬੱਚੇ ਆ 5-5 ਮਹੀਨਿਆਂ ਦੇ ਆ, ਦੇਖੋ ਕਿੰਨੀ ਕਿੰਨੀ ਹਾਈਟ ਆ ਉਹਨਾਂ ਦੀ ਹਨਾ।
ਹਾਂਜੀ ਜੀ ਜੀ।
ਤੇ ਫਿਰ ਆਹ ਆਪਣੀ ਬੱਚੀ ਹਜੇ 17 ਮਹੀਨਿਆਂ ਦੀ ਹੈ ਜੀ।
ਅੱਛਾ ਜੀ।
ਹਾਂਜੀ, ਇਹਦੀ ਹਾਈਟ 62 ਹੈ, 61 ਪਲੱਸ ਆ।
ਅੱਛਾ, 62 ਇੰਚ।
ਹਾਂਜੀ ਹਾਂਜੀ ਹਾਂਜੀ, ਇਹ ਬੇਤਾਬ ਦੀ ਬੱਚੀ ਹੈ ਜੀ।
ਅੱਛਾ, 61 ਪਲੱਸ ਹੈ। ਅੱਛਾ, ਇਹਦਾ ਨਾਂ ਕੀ ਹੈ ਉਹਦਾ?
ਇਹਦਾ ਨਾਮ ਲక్ష్ਮੀ ਹੈ ਜੀ।
ਅੱਛਾ, ਇਹ ਨਾਮਕਰਨ ਆਪ ਹੀ ਫਿਰ ਕਰ?
ਇਹ ਵੀ ਜਿਵੇਂ ਉਹ ਛੋਟੇ ਬੱਚੇ ਨਹੀਂ ਆਈਂ ਪਾਲੀ ਸੀ ਮੈਂ, ਹੁਣ ਇਹਨੂੰ ਬੰਨਣ ਲੱਗ ਗਏ ਥੋੜਾ ਜਿਹਾ, ਤਾਂ ਕਰਕੇ ਫਿਰ ਘੱਟ ਆਉਂਦੀ ਹੈ।
ਹਾਂਜੀ। ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ, ਬਹੁਤ ਖੁੱਲੇ, ਇਹਨੇ ਵੀ ਬਹੁਤ ਪਿਆਰ ਕਰਦੀ ਸੀ ਮੈਨੂੰ ਇਹ। ਹਾਂ ਲక్ష్ਮੀ।
ਅੱਛਾ, ਇਹ ਡਰ ਡੁਰ ਨਹੀਂ ਲੱਗਾ ਕਦੇ ਬਚਪਨ ਤੋਂ? ਕੋਈ ਘਟਨਾ ਕੋਈ ਦੇਖੀ ਕਿਸੇ ਤੋਂ? ਕਈ ਵਾਰ ਤਾਂ ਬੰਦਾ ਦੇਖ ਸੁਣ ਲੈਂਦਾ ਤੇ ਫਿਰ ਅੱਗੇ ਬੰਦੇ ਦੇ ਮਨ 'ਚ ਡਰ ਬਹਿ ਜਾਂਦਾ। ਕਦੇ ਨਹੀਂ ਬਚਪਨ ਤੋਂ ਇਦਾਂ ਕਦੇ ਕੋਈ ਡਰ ਡੁਰ ਲੱਗਾ?
ਨਹੀਂ ਜੀ, ਡਰ ਡੁਰ ਤਾਂ ਨਹੀਂ ਵੈਸੇ ਮੈਨੂੰ ਕਦੇ ਨਹੀਂ ਲੱਗਦਾ ਜੀ, ਨਹੀਂ ਲੱਗਦਾ।
ਅੱਛਾ ਜੀ।
ਹਾਂਜੀ
ਪਰ ਤੁਹਾਡੇ ਹਸਬੈਂਡ ਸਾਥ ਦਿੰਦੇ ਨੇ ਪੂਰਾ ਇਸ ਦੇ ਵਿੱਚ?
ਹਾਂਜੀ ਹਾਂਜੀ, ਅਸੀਂ ਤਿੰਨੇ ਰਲ ਮਿਲ ਕੇ ਕੰਮ ਕਰਦੇ ਹਾਂ ਸਾਰਾ।
ਅੱਛਾ ਜੀ।
ਜੇ ਉਹ ਇੱਧਰ ਆਏ ਆ ਤਾਂ ਮੈਂ ਫਟਾਫਟ ਉਹਨਾਂ ਦੇ ਪਿੱਛੇ ਹੀ ਆ ਜਾਣਾ ਜੀ, ਵੀ ਚਲੋ ਆਪਾਂ ਘੋੜੀਆਂ ਦਾ ਕੰਮ ਨਿਬੇੜੀਏ।
ਹਾਂ। ਅੱਛਾ ਜੀ। ਅੱਛਾ ਅੱਛਾ। ਇਹ ਕਿਹੜੀ ਹੈਗੀ ਹੈ ਨਸਲ?
ਤੇ ਜੇ ਹਾਂਜੀ, ਇਹ ਵੀ ਨੁਕਰੀ ਹੈ ਜੀ।
ਅੱਛਾ, ਇਹ ਵੀ ਨੁਕਰੀ ਹੈ। ਇਹਦਾ ਕੀ ਨਾਂ ਹੈਗਾ?
ਇਹਦਾ ਨਾਂ ਕਿਰਨ ਹੈ ਜੀ।
ਅੱਛਾ, ਨਾਂ ਕਿਰਨ ਹੈ। ਨਾਂ ਤੁਸੀਂ ਮੈਂ ਦੇਖ ਰਿਹਾ ਵੀ ਨਾਮ ਵੀ ਬੜੇ ਖੂਬਸੂਰਤ ਜਿਹੇ ਰੱਖੇ ਨੇ, ਆਪ ਹੀ ਰੱਖਦੇ ਤੁਸੀਂ?
ਇਹਦਾ ਨਾਮ ਜੀ ਪਤਾ ਕੀ, ਇਹ ਅਸੀਂ 2 ਮਹੀਨਿਆਂ ਦੀ ਸੀ ਇਹ ਬੱਚੀ ਜਦੋਂ ਲੈ ਕੇ ਆਇਆ, ਇਹਨੂੰ ਦਿਸਦਾ ਨਹੀਂ ਦੋਨਾਂ ਅੱਖਾਂ ਤੋਂ ਜੀ।
ਅੱਛਾ ਜੀ।
ਹਾਂਜੀ, ਇੱਕ ਤਾਂ ਵੇਖੋ ਆ ਇੱਧਰ ਆਨਾ ਹੈ ਵੀ ਨਹੀਂ ਇਹਦੇ ਜਮਾਂਦਰੂ ਹੀ, ਤੇ ਇੱਕ ਅੱਖ ਮਤਲਬ ਵੱਡੀ ਸਾਰੀ ਆ, ਉਹਨੂੰ ਇਹਦੇ ਤੋਂ ਪਰਛਾਈ ਪੈਂਦੀ ਹੈ ਬਸ ਥੋੜੀ ਜਿਹੀ, ਆਈਡੀਏ ਜੇ ਨਾਲ ਹੀ ਵਿਚਾਰੀ ਇਹ ਤੁਰਦੀ ਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਫਿਰ ਇਹ ਮੇਰੇ ਮਨ ਨੂੰ ਐ ਹੋਇਆ ਵੀ ਹੈ ਇਹ ਵਿਚਾਰੀ ਦੇਖ ਨਹੀਂ ਸਕਦੀ, ਇਹਦਾ ਨਾਮ ਤਾਂ ਕਰਕੇ ਮੈਂ ਕਿਰਨ ਰੱਖਿਆ ਸੀ ਜੀ।
ਅੱਛਾ ਜੀ। ਹਾਂ ਹਾਂ। ਅੱਛਾ, ਉਹ ਕਿਰਨ ਦੇ ਨਾਲ ਵੀ ਇਹਨੂੰ ਹੈ ਜੋੜਿਆ।
ਹਾਂਜੀ, ਮਤਲਬ ਮੈਨੂੰ ਤਾਂ ਇਹ ਲੱਗਦਾ ਸੀ ਵੀ ਇਹਦੇ ਵਰਗਾ ਕੋਈ ਨਹੀਂ।
ਇਹ ਕਿੰਨੀ ਕੁ ਦੇਰ ਦੀ ਹੈ ਤੁਹਾਡੇ ਕੋਲ ਜੀ?
ਇਹਨੂੰ ਹੋ ਗਏ ਹੋਣੇ ਆ ਮੈਨੂੰ ਲੱਗਦੀ 6 ਤੋਂ 7 ਸਾਲ ਜੀ।
ਅੱਛਾ, ਇਹ ਕਦੇ ਨਹੀਂ ਮਨ ਦੇ ਵਿੱਚ ਆਇਆ ਵੀ ਇਹਨੂੰ ਗਾਂਹ ਤੋਰੀਏ ਜਾਂ ਕਿ?
ਨਹੀਂ ਜੀ ਨਹੀਂ, ਇਹ ਤਾਂ ਅਸੀਂ ਸਾਰੀ ਉਮਰ ਹੀ ਨਹੀਂ ਵੇਚਣੀ ਜੀ, ਇਹ ਤਾਂ ਸੇਵਾ ਹੀ ਹੈ ਵਿਚਾਰੀ ਦੀ, ਵਧੀਆ ਬੱਚੇ ਦਿੰਦੀ ਹੈ।
ਅੱਛਾ ਜੀ।
ਹਾਂਜੀ ਹਾਂਜੀ, ਇੱਕ ਬੱਚਾ ਇਹਦਾ ਪਹਿਲਾਂ ਆਪਾਂ ਸੇਲ ਕਰ ਚੁੱਕੇ ਹਾਂ, ਹੋ ਗਿਆ 1.5 ਕੁ ਮਹੀਨਾ ਪਹਿਲੇ ਸੂਏ ਦਾ, ਤੇ ਹੁਣ ਦੂਜੇ ਸੂਏ 7 ਮਹੀਨੇ ਦੀ ਗੱਭਣ ਹੈ ਜੀ।
ਰੰਗ ਪਾ ਗਏ ਨੇ ਬੰਨੇ ਨੇ। ਅੱਛਾ ਜੀ। ਹਾਂਜੀ। ਅੱਛਾ ਜੀ, ਕਿਆ ਬਾਤ ਹੈ।
ਹਾਂਜੀ
ਤਾਂ ਮਤਲਬ ਇਹ ਤੁਹਾਡਾ ਕਹਿ ਲਈਏ ਵੀ ਇੱਕ ਜਿਹਦਾ ਲੱਕੀ ਹੈ ਤੁਹਾਡੇ ਵਾਸਤੇ ਹੈ ਨਾ, ਇਹਨੇ ਇਸ ਕਿੱਲੇ ਨੂੰ ਹਮੇਸ਼ਾ ਹਰਿਆ ਰੱਖਿਆ ਵਾ।
ਹਾਂਜੀ, ਇਹਦਾ ਦੇਖੋ ਬੜਾ ਪਿਆਰ ਕਰਦੀ ਹੈ, ਜਦੋਂ ਐਂ ਨੂੰ ਪਲੋਸਦੇ ਆ ਇਹਨੇ ਐ ਨਾਲ ਲੱਗ ਜਾਣਾ ਆ ਕੇ।
ਹੈ। ਹੂੰ
ਇਹਦਾ ਨਾਮ ਤਾਂ ਕਰਕੇ ਮੈਂ ਕਿਹਾ ਰੱਖਿਆ ਵੀ ਮੇਰੇ ਮਨ ਨੂੰ ਨਾ ਮਹਿਸੂਸ ਹੋਵੇ ਵੀ ਇਹਨੂੰ ਦਿਸਦਾ ਨਹੀਂ ਵਿਚਾਰੀ ਨੂੰ।
ਹੂੰ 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 ਹੂੰ।
ਹਾਂਜੀ,
ਅੱਛਾ, ਬਤੌਰ ਜੇ ਮਹਿਲਾ ਦੀ ਗੱਲ ਕਰੀਏ, ਫੀਮੇਲ ਦੀ ਗੱਲ ਕਰੀਏ ਤਾਂ ਕੋਈ ਇੱਕ, ਕਿਉਂਕਿ ਇਹ ਸ਼ੌਕ ਬੜਾ ਇੱਕ ਪਾਸੇ ਮਹਿੰਗਾ ਵੀ ਹੈ, ਦੂਸਰੇ ਪਾਸੇ ਥੋੜ੍ਹਾ ਜਿਹਾ ਖਤਰਨਾਕ ਵੀ ਹੈਗਾ, ਸੱਟ ਪੇਟ ਦਾ ਵੀ ਡਰ ਹੈ, ਤਾਂ ਕੋਈ ਫਰਕ ਮਹਿਸੂਸ ਕਰਦੇ ਹੋ? ਕੋਈ ਚੁਣੌਤੀ ਜੀ ਲੱਗਦੀ ਹੈ ਵੀ ਬਤੌਰ ਮਹਿਲਾ ਕਰ ਸਕਦੀਆਂ ਹੋਰ ਲੇਡੀਜ਼ ਵੀ ਇਹਨੂੰ?
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਕਰ ਸਕਦੇ, ਜਦੋਂ ਮੈਨੂੰ ਤਾਂ ਹਨਾ ਕਦੇ ਦਿੱਕਤ ਨਹੀਂ ਆਈ ਇਹੋ ਜਿਹੀ ਵੀ ਆਪੇ ਮੈਂ ਹੁਣ ਪਾਣੀ ਧਾਣੀ ਪਿਆਉਣਾ ਅੰਦਰੋਂ ਕੱਢ ਕੇ, ਜਿਹੜੀ ਇਹਨਾਂ ਦੇ ਆਪਾਂ ਪੈਰ ਨੂੰ ਪਛਾੜੀ ਲਾਉਣੇ ਆ ਉਹ ਮੈਂ ਆਪੇ ਲਾਉਣੀ, ਆਪੇ ਖੋਲ੍ਹਣੀ ਆ, ਸਾਰਾ ਕੁਛ ਮੈਂ ਆਪ ਕਰਦੀ ਹਾਂ।
ਹਾਂ। ਅੱਛਾ ਜੀ।
ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਬਾਹਲਾ ਔਖਾ ਕੰਮ ਹੈ ਕੋਈ, ਮਤਲਬ ਵਧੀਆ ਕੰਮ ਹੈ ਇਹ, ਸਾਰੇ ਭੈਣ ਭਰਾ ਜਿਹੜੇ ਕਰਨਾ ਚਾਹੁੰਦੇ ਆ ਕਰ ਸਕਦੇ ਆ।
ਹਾਂ ਹਾਂ ਹਾਂ। ਹੂੰ ਹੂੰ ਹੂੰ। ਤਾਂ ਮਤਲਬ ਉਹ ਕਿਉਂਕਿ ਉਹ ਅਜੇ ਵੀ ਸੋਚ ਕਿਤੇ ਨਾ ਕਿਤੇ ਤਾਂ ਹੈਗੀ ਹੈ ਵੀ ਇੱਕ ਜਨਾਨੀ ਜਾਂ ਮਹਿਲਾ ਜਾਂ ਕੁੜੀ ਘੋੜਿਆਂ ਦੇ ਉੱਤੇ ਚੜੀ ਜਾਊਗੀ ਹੈ ਨਾ ਕੋਈ, ਹੈ ਨਾ।
ਹਾਂਜੀ।
ਪਰਿਵਾਰ ਇੱਧਰੋਂ ਰਿਸਪੌਂਸ ਪੂਰਾ, ਕਦੀ ਇਹਨਾਂ ਨੇ ਨਹੀਂ ਕੋਈ ਪਹਿਲੇ ਦਿਨ ਤੋਂ ਹੀ ਰੱਖਿਆ ਇੱਦਾਂ ਦਾ ਫਰਕ?
ਨਹੀਂ ਨਹੀਂ ਜੀ, ਸਾਡੇ ਬਸ ਇਹ ਜੀ ਪਰਮਾਤਮਾ ਦੇ ਭਾਣੇ 'ਚ ਰਹਿਣ ਵਾਲੇ ਹਾਂ ਜੀ ਆਪਾਂ, ਆਪਣਾ ਪਰਿਵਾਰ ਜਿਹੜਾ ਹਨਾ, ਅਸੀਂ ਹੁਣ 16 ਸਾਲ ਹੋ ਗਏ ਗੁਰੂ ਦੇ ਲੜ ਲੱਗਿਆਂ ਨੂੰ ਆਪਾਂ ਨੂੰ। ਪਹਿਲਾਂ ਵੀ ਮਤਲਬ ਗੁਰਦੁਆਰਾ ਸਾਹਿਬ ਸ਼ੁਰੂ ਤੋਂ ਜਾਂਦੇ ਸੀ ਬਚਪਨ ਤੋਂ ਹੀ, ਪਰ ਅੰਮ੍ਰਿਤ ਛਕੇ ਨੂੰ 16 ਸਾਲ ਹੋ ਗਏ। ਕਦੇ ਆਪਾਂ ਕਿਸੇ ਦਾ ਬੁਰਾ ਕੀਤਾ ਨਹੀਂ, ਨਾ ਹੀ ਸੋਚਿਆ ਤੇ ਨਾ ਹੀ ਕਦੇ ਆਪਾਂ ਨੂੰ ਕਦੇ ਕਿਸੇ ਨੇ ਕਿਹਾ ਕੁਛ ਜੀ।
ਅੱਛਾ, ਮੈਂ ਦੇਖ ਰਿਹਾ ਸੀਗਾ ਜਦੋਂ ਆਪਾਂ ਆਏ ਆ ਤਾਂ ਇੱਥੇ ਗੁਰਬਾਣੀ ਚੱਲ ਰਹੀ ਸੀਗੀ, ਉਹ 24 ਘੰਟੇ ਚੱਲਦੀ ਹੈ ਇੱਥੇ ਗੁਰਬਾਣੀ?
ਹਾਂਜੀ ਹਾਂਜੀ, ਉਹ ਪਹਿਲਾਂ ਹੈ ਨਹੀਂ ਸੀ ਜੀ। ਵੈਸੇ ਬੇਟਾ ਮੇਰਾ ਜਦੋਂ ਹੁਣ ਜਾਂਦਾ ਨਾ, ਮਤਲਬ ਮੇਰੇ ਭਤੀਜਿਆਂ ਨਾਲ ਜਾਂ ਕਿਸੇ ਨਾਲ ਹੋਰ, ਮਤਲਬ ਜਦੋਂ ਸਟੱਡ ਫਾਰਮਾਂ ਤੇ ਜਾਂਦੇ ਆ ਤੇ ਗੁਰਬਾਣੀ ਚੱਲਦੀ ਆ, ਇਹ ਵੀ ਕਹਿੰਦਾ ਵੀ ਡੈਡੀ ਆਪਾਂ ਵੀ ਗੁਰਬਾਣੀ ਲਾਈਏ, ਘੋੜਿਆਂ ਨੂੰ ਸਹਾਈ ਹੋਊ ਹਨਾ। ਕਈ ਵਾਰੀ ਹੁਣ ਆਪਾਂ ਕਿਹੜਾ ਵੀ ਗੁਰੂ ਦੇ ਲੜ ਲੱਗੇ ਆ, ਤਵੀਤ ਧਾਗਾ ਨਹੀਂ ਪਾਉਣਾ, ਕੁਛ ਨਹੀਂ।
ਜੀ ਜੀ ਜੀ।
ਹਾਂਜੀ, ਆਪਾਂ ਤਾਂ ਬਾਣੀ ਦੇ ਸਹਾਰੇ ਚੱਲਣ ਵਾਲੇ ਬੰਦੇ ਆ ਜੀ। ਹੁਣ ਆਪਣਾ ਹਾਂਜੀ ਹਾਂਜੀ, ਹੁਣ ਵਧੀਆ ਆਪਣੇ ਸੁਖਮਨੀ ਸਾਹਿਬ, ਜਪਜੀ ਸਾਹਿਬ ਜਿਹੜਾ ਹਰ ਵਕਤ ਆਪਾਂ ਚਲਾਈ ਰੱਖਦੇ ਹਾਂ।
ਮਾਹੌਲ ਵੱਖਰਾ ਜਿਹਾ ਮਾਹੌਲ। ਘੋੜੇ ਵੀ ਸੁਣਦੇ ਆ ਕੁਛ ਨਾ ਅੱਖਰ ਤਾਂ।
ਜਦੋਂ ਹੁਣ ਸੁਬਾਹ ਇੱਥੇ ਵਧੀਆ ਇਹਨਾਂ ਦਾ ਕੰਮ ਧੰਦਾ ਕੀਤਾ, ਪੱਠਾ ਨੀਰਾ ਪਾਇਆ, ਵਧੀਆ ਜੀ ਲੱਗਿਆ ਰਹਿੰਦਾ ਜੀ। ਨਾਲੇ ਬਾਣੀ ਸੁਣੀਦੀ ਆ, ਨਾਲੇ ਆਪਦਾ ਕੰਮ ਹੋ ਜਾਂਦਾ ਹਨਾ।
ਇਹ ਵੀ ਬੱਚਾ ਹੀ ਆ, ਉਹਦਾ ਬੱਚਾ ਹੈ ਕਿ?
ਹਾਂਜੀ ਹਾਂਜੀ, ਉਹ ਖਾਬ ਆ ਜੀ।
ਅੱਛਾ, ਉਹਦਾ ਨਾਂ ਖੁਆਬ ਹੈ।
ਹਾਂਜੀ।
ਇਹਦਾ ਕੁਛ ਸੋਚ ਕੇ ਰੱਖਿਆ ਸੀ?
ਇਹ ਨਹੀਂ ਜੀ, ਉਹ ਤਾਂ ਬਸ ਮਤਲਬ ਵੱਡੀ ਸਾਰੀ ਸੀ, ਸੂਣ ਵਾਲੀ ਸੀ ਜਦੋਂ ਅਸੀਂ ਲੈ ਕੇ ਆਏ ਸੀ।
ਅੱਛਾ ਜੀ।
ਮਤਲਬ ਉਦੋਂ ਖਾਬ ਆਪਦੇ ਖਾਬ ਹੀ ਸੀਗੇ, ਮਤਲਬ ਸੁਪਨੇ ਹੀ ਸੀਗੇ ਵੀ ਆਪਾਂ ਹਨਾ ਵੀ ਕੁਝ ਕਰਨਾ। ਤੇ ਮਤਲਬ ਦੂਜੇ ਤੀਜੇ ਕੁ ਨੰਬਰ ਦੀ ਘੋੜੀ ਸੀ ਉਹ, ਮਤਲਬ ਆਪਦੇ ਮਨ ਨੂੰ ਹੀ ਖੁਸ਼ੀ ਜੀ ਹੋਈ ਵੀ ਸਾਰਾ ਕੁਝ ਹੋਈ ਜਾਂਦਾ ਵਧੀਆ।
ਇਹ ਬੱਚਾ ਅੱਗੇ ਉਹਦਾ?
ਹਾਂਜੀ, ਇਹਦਾ ਨਾਮ ਸਰਸਵਤੀ ਹੈ ਜੀ।
ਅੱਛਾ, ਇਹਦਾ ਨਾਮ ਸਰਸਵਤੀ ਹੈ।
ਹਾਂਜੀ।
ਅੱਛਾ, ਇਹ ਸ਼ੌਂਕ ਮੈਂ ਮਹਿੰਗੇ ਦੀ ਬਾਰ-ਬਾਰ ਗੱਲ ਕਰ ਰਿਹਾ, ਕਿੰਨਾ ਕੁ ਖਰਚਾ ਆ ਜਾਂਦਾ ਮਹੀਨੇ ਤੇ ਕੀ ਕੀ ਖੁਰਾਕ ਰਹਿੰਦੀ ਹੈ ਇਹਨਾਂ ਨੂੰ?
ਦੇਖੋ ਜੀ, ਖਰਚਾ ਤਾਂ ਹਨਾ ਇਹਨਾਂ ਤੇ ਵੀ ਹੁੰਦਾ ਹੀ ਹੈ, ਕਾਫੀ ਹੋ ਜਾਂਦਾ, ਪਰ ਅਸੀਂ ਕਦੇ ਸੋਚਿਆ ਨਹੀਂ ਇਹੋ ਜਿਹਾ ਵੀ ਕਿੰਨਾ ਕੁ ਹੁੰਦਾ, ਮਤਲਬ ਹਿਸਾਬ ਕਿਤਾਬ ਜਿਹੜਾ ਅਸੀਂ ਕਦੇ ਲਾਇਆ ਨਹੀਂ। ਇਹਨਾਂ ਦਾ ਵੀ ਜਿਹੜਾ ਹੱਥ ਕਹਿ ਲਓ ਖੁੱਲ੍ਹਾ ਹੀ ਹੈ ਹਨਾ, ਤੇ ਉਹੋ ਜਿਹੀ ਅਸੀਂ ਮੈਂ ਵੀ ਹੈ ਹੀ ਆ ਜੀ। ਅਸੀਂ ਨਹੀਂ ਕਦੇ ਸੋਚਿਆ ਵੀ ਕੀ ਪੈ ਗਿਆ ਤੇ ਕੀ ਨਹੀਂ। ਜਦੋਂ ਹੁਣ ਮਤਲਬ ਇਕੱਠੇ ਪੈਸੇ ਆਉਂਦੇ ਆ ਇਹਨਾਂ ਦੇ ਹਨਾ ਬੱਚਿਆਂ ਦੇ, ਉਦੋਂ ਬਸ ਐਂ ਹੁੰਦਾ ਵੀ ਵੱਟ ਲਏ।
ਕੀ ਕੀ ਪਾਉਂਦੇ ਹੋ ਸਪੈਸ਼ਲ ਖੁਰਾਕ ਵੀ ਕੋਈ?
ਹਾਂਜੀ, ਸਪੈਸ਼ਲ ਖੁਰਾਕ ਜਿਵੇਂ ਹੁਣ ਸਰਦੀ 'ਚ ਬਾਜਰਾ ਸੀ।
ਅੱਛਾ ਜੀ।
ਤੇ ਮਤਲਬ ਜਮੀ ਸੀ ਤੇ ਥੋੜੀ ਜਿਹੀ ਕਣਕ ਪਾ ਕੇ ਆਪਾਂ 20-25 ਕਿਲੋ ਦਾ ਜਿਹੜਾ ਕਹਿ ਸਕਦੇ ਹਾਂ ਵੀ ਟੋਕਣਾ ਪਤੀਲਾ, ਉਹ ਭਰ ਕੇ ਰਿੰਨ ਲੈਂਦੇ ਹਾਂ।
ਅੱਛਾ ਜੀ।
ਉਦੋਂ ਬਾਅਦ ਇੱਕ ਇੱਕ ਰੁੱਗ ਤੂੜੀ ਦਾ ਪਾ ਕੇ ਤੇ ਵਿੱਚ ਰਲਾ ਦਿੰਦੇ ਹਾਂ ਜੀ ਬਸ।
ਅੱਛਾ ਜੀ।
ਉਹ ਤੇ ਹੁਣ ਜਿਵੇਂ ਸਰਦੀ 'ਚ ਅਸੀਂ ਆਪਦੇ 1.5 ਕਿੱਲਾ ਜੌਂ ਦਾ ਬੀਜਾ, ਟਰਾਲੀ ਭਰੀ ਖੜੀ ਆ।
ਅੱਛਾ ਜੀ।
ਤੇ ਇਹ ਤੇ ਜਮੀ ਰਲਾ ਰਲਾ ਕੇ ਤੇ ਦਰੜ ਫਰੜ ਜੀ ਕਰਾ ਕੇ ਤੇ ਫਿਰ ਉਹ ਠੰਡੇ 'ਚ ਬਸ ਇਹਨਾਂ ਨੂੰ ਭਿਉਂ ਕੇ।
ਹੋਰ ਚਣੇ ਵਗੈਰਾ, ਮੂੰਗਫਲੀ?
ਹਾਂਜੀ ਹਾਂਜੀ, ਉਹ ਸਰਦੀ 'ਚ ਪਾ ਦਿੰਦੇ ਆ ਜੀ।
ਅੱਛਾ, ਸਾਰੀਆਂ ਚੀਜ਼ਾਂ।
ਹਾਂਜੀ ਹਾਂਜੀ, ਹੁਣ ਸਾਰਾ ਸਿਆਲ ਮੂੰਗਫਲੀ ਦਾ ਨੀਰਾ ਆ ਸਵਾਤ ਭਰੀ ਹੋਈ ਸੀ ਆਪਣੀ, ਹੁਣੇ ਖਤਮ ਹੋਈ ਆ। ਹਾਂਜੀ, ਉਹ ਛਾਣ ਕੇ ਬਸ ਪਾ ਦਿੰਦੇ ਹਾਂ, ਉਹ ਛਾਣਨੇ ਵਿੱਚ ਦੀ ਕੱਢ ਕੱਢ ਕੇ। ਹਾਂਜੀ।
ਤਾਂ ਬੜਾ ਬੜਾ ਚੰਗਾ ਲੱਗਾ ਜੀ ਤੁਹਾਡੇ ਇਸ ਸ਼ੌਂਕ ਨੂੰ ਦੇਖ ਕੇ। ਪ੍ਰਮਾਤਮਾ ਤੁਹਾਡੀ ਵੀ ਲੰਮੀ ਉਮਰ ਕਰੇ, ਤੁਹਾਡੇ ਪਸ਼ੂਆਂ ਦੀ ਵੀ ਲੰਮੀ ਉਮਰ ਕਰੇ ਔਰ ਇਸੇ ਤਰੀਕੇ ਦੇ ਨਾਲ ਤੁਸੀਂ ਇਹਨਾਂ ਦੀ ਸੇਵਾ ਕਰਦੇ ਰਹੋ। ਔਰ ਇਹ ਮੈਨੂੰ ਲੱਗਦਾ ਤੁਹਾਡੀ ਆਪਣੀ ਵੀ ਸੇਵਾ ਕਰ ਰਹੇ ਨੇ। ਅੱਜ ਕਦੇ ਸੋਚਿਆ ਨਹੀਂ ਹੋਊਗਾ ਵੀ ਇੰਨੀ ਪ੍ਰਸਿੱਧੀ ਮਿਲੇਗੀ?
ਦੇਖੋ ਜੀ, ਨਹੀਂ, ਹਾਂਜੀ, ਇਹ ਤਾਂ ਆਪਾਂ ਨੂੰ ਹਨਾ ਜਦੋਂ ਕੰਮ ਸਟਾਰਟ ਕਰਦੇ ਨਹੀਂ ਪਤਾ ਹੁੰਦਾ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਆ, ਵਾਹਿਗੁਰੂ ਦੇ ਅੱਗੇ ਅਰਦਾਸ ਕਰੀਦੀ ਵੀ ਪਰਮਾਤਮਾ ਜਿਹੜਾ ਕੰਮ ਕਰਦੇ ਆ ਤਰੱਕੀਆਂ ਬਖਸ਼ੇ।
ਮਤਲਬ ਉਹ ਪਰਮਾਤਮਾ ਅੱਜ ਨੇ ਸਾਨੂੰ ਕਰਕੇ ਦਿਖਾਤਾ ਵਾਹਿਗੁਰੂ ਨੇ ਜੀ। ਹਾਂਜੀ, ਉਸ
ਲਾਸਟ ਕੁਝ ਕਹਿਣਾ ਚਾਹੁੰਦੇ ਹੋ? ਬਹੁਤ ਸਾਰੀਆਂ ਮਹਿਲਾਵਾਂ ਵੀ ਤੁਹਾਨੂੰ ਦੇਖ ਰਹੀਆਂ ਹੋਣਗੀਆਂ। ਆਪਾਂ ਕਿਤੇ ਨਾ ਕਿਤੇ ਇੱਕ ਦਾਇਰੇ ਦੇ ਵਿੱਚ ਸਿਮਟੇ ਰਹਿੰਦੇ ਆ, ਬੰਨੇ ਰਹਿੰਦੇ ਆ, ਉਹ ਤੋਂ ਨਿਕਲ ਕੇ ਹਟ ਕੇ ਕੋਈ ਕੰਮ ਕਰਨਾ ਚਾਹੀਦਾ, ਲੋਕ ਦੇ ਵਿੱਚ ਮਿਸਾਲ ਲੋਕਾਂ ਦੇ ਵਿੱਚ ਤਾਂ ਹੀ ਬਣ ਸਕਦਾ।
ਹਾਂਜੀ, ਦੇਖੋ ਹੁਣ ਆਪਾਂ ਚੁੱਲ੍ਹੇ ਚੌਂਤਰੇ ਦਾ ਕੰਮ ਹੈ, ਝਾੜੂ ਪੋਚਾ ਹਨਾ, ਉਹ ਤਾਂ ਹਰ ਇੱਕ ਔਰਤ ਹੀ ਕਰਦੀ ਆ, ਮਤਲਬ ਸ਼ੁਰੂ ਤੋਂ ਕਰਦੀਆਂ ਹੀ ਆਪਣੀਆਂ ਮਾਤਾਵਾਂ ਵੀ। ਪਰ ਜਿਹੜਾ ਹੁਣ ਇੱਕ ਵੱਖਰਾ ਜਿਹਾ ਕੰਮ ਹੈ ਹਨਾ, ਜਿਵੇਂ ਚਲੋ ਮੱਝਾਂ ਵੀ ਆਪਾਂ ਸਾਂਭਦੇ ਹਾਂ ਪਹਿਲਾਂ ਤੋਂ, ਜਿਵੇਂ ਇਹ ਘੋੜੀਆਂ ਦਾ ਕੰਮ ਹੁਣ ਥੋੜ੍ਹਾ ਜਿਹਾ ਟਰੈਂਡ 'ਚ ਹਨਾ ਚੱਲ ਰਿਹਾ, ਹਰੇਕ ਦੇ ਹੈ ਵੀ ਵੈਸੇ। ਤੇ ਮਤਲਬ ਮੇਰੀ ਤਾਂ ਭੈਣਾਂ ਨੂੰ ਬੇਨਤੀ ਆ ਵੀ ਵਧੀਆ ਤੁਸੀਂ ਇਹਨਾਂ ਨੂੰ ਸਾਂਭੋ, ਸਾਂਭ ਸੰਭਾਈ ਇਹਨਾਂ ਦੀ ਪੂਰੀ ਕਰੋ, ਪਾਣੀ ਧਾਣੀ ਪਿਆਓ, ਕੋਈ ਡਰਨ ਦੀ ਲੋੜ ਨਹੀਂ। ਵਧੀਆ ਚੀਜ਼ ਆ, ਵਧੀਆ ਪਿਆਰ ਕਰਦੇ ਆ, ਮਤਲਬ ਆਪਾਂ ਇਹਨਾਂ ਨੂੰ ਜਿੰਨਾ ਪਿਆਰ ਕਰਾਂਗੇ ਉਹ ਉਦੋਂ ਵੱਧ ਕੇ ਕਿਤੇ ਆਪਾਂ ਨੂੰ ਕਰਦੇ ਆ ਜੀ ਇਹ।
ਆਖਰੀ ਸਵਾਲ ਲਵਾਂਗਾ, ਇਹ ਮੇਰੇ ਮਾਈਂਡ ਦੇ ਵਿੱਚੋਂ ਸਵਾਲ ਆ ਗਿਆ ਵੀ ਜਿਵੇਂ ਤੁਸੀਂ ਆਪਣੇ ਸ਼ੌਕ ਨੂੰ ਪਾਲਿਆ ਪਗਾਇਆ ਹਨਾ, ਤਾਂ ਇੱਕ ਇੱਕ ਬੰਦੇ ਦਾ ਟੀਚਾ ਵੀ ਮਿੱਥਿਆ ਹੁੰਦਾ ਮਨ ਦੇ ਵਿੱਚ ਵੀ ਹਾਂ ਜਿਸ ਦਿਨ ਮੈਂ ਉਹ ਕੰਮ ਕਰ ਲਿਆ ਇਸ ਫੀਲਡ ਦੇ ਵਿੱਚ, ਉਸ ਦਿਨ ਮੇਰੇ ਮਨ ਨੂੰ ਪੂਰੀ ਸੰਤੁਸ਼ਟੀ। ਚਲੋ ਵੈਸੇ ਤਾਂ ਸੰਤੁਸ਼ਟੀ ਵਾਹਿਗੁਰੂ ਨੇ ਦਿੱਤੀ ਹੈ, ਬੰਦਾ ਕਦੇ ਸੰਤੁਸ਼ਟ ਨਹੀਂ ਹੁੰਦਾ, ਪਰ ਫਿਰ ਵੀ ਬੰਦਾ ਇੱਕ ਟੀਚਾ ਲੈ ਕੇ ਚੱਲਦਾ ਵੀ ਮੈਂ ਜਿਸ ਦਿਨ ਉਹ ਟੀਚੇ ਤੇ ਪਹੁੰਚ ਗਈ ਵੀ ਹਾਂ ਉਸ ਦਿਨ ਮਨ ਨੂੰ ਸੰਤੁਸ਼ਟੀ ਹੋਊ।
ਹਾਂਜੀ, ਦੇਖੋ ਹੁਣ ਮੈਨੂੰ ਤਾਂ ਬਸ ਇੰਨਾ ਕੁਝ ਦੇਖ ਕੇ ਵੈਸੇ ਬਹੁਤ ਖੁਸ਼ੀ ਹੈ, ਪਰਮਾਤਮਾ ਕਰੇ ਹਜੇ ਤਰੱਕੀਆਂ ਬਖਸ਼ੇ। ਥੋੜ੍ਹਾ ਜਿਹਾ ਤਾਂ ਹੈਗਾ ਹੀ ਹੈ ਵੀ ਐਂ 15 ਕੁ ਜਾਨਵਰ ਹੋਣ ਐਂ ਹਨਾ, ਇੰਨੇ ਬਰਾਂਡੇ ਹੋਰ ਹੋਣ, ਥੋੜ੍ਹੀ ਜਿਹੀ ਇੱਛਾ ਹੈਗੀ ਹੈ ਮਨ 'ਚ, ਚਲੋ ਪਰਮਾਤਮਾ ਨੇ ਪੂਰੀ ਕੀਤੀ ਤਾਂ ਜ਼ਰੂਰ ਮਿਹਨਤ ਕਰੀ ਜਾਵਾਂਗੇ ਜੀ। ਹੁਣ ਫਲ ਤਾਂ ਵਾਹਿਗੁਰੂ ਨੇ ਲਾਉਣਾ ਹਨਾ। ਹਾਂਜੀ।
ਠੀਕ ਹੈ ਭੈਣ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਤਾਂ ਇਹ ਸੀਗੇ ਭੈਣ ਰਾਜਪਾਲ ਕੌਰ ਜੀ, ਜਿਨ੍ਹਾਂ ਦੇ ਵੱਲੋਂ ਇਹ ਸਟੱਡ ਫਾਰਮ ਬਣਾਇਆ ਗਿਆ ਔਰ ਕਈ ਸਾਲਾਂ ਤੋਂ ਇਸ ਸਟੱਡ ਫਾਰਮ ਨੂੰ ਚਲਾ ਹੀ ਨਹੀਂ ਰਹੇ ਬਲਕਿ ਖੁਦ ਇਸ ਸ਼ੌਂਕ ਨੂੰ ਪੁਗਾ ਰਿਹਾ ਹੈ। ਬਚਪਨ ਦਾ ਇਹ ਸ਼ੌਂਕ ਹੈ ਕਿ ਇਸ ਉਮਰ ਦੇ ਵਿੱਚ ਆ ਕੇ ਪੂਰਾ ਹੋਇਆ ਔਰ ਅੱਜ ਉਸ ਸ਼ੌਂਕ ਨੂੰ ਲੈ ਕੇ ਕਿਸ ਤਰੀਕੇ ਦੇ ਸੁਪਨੇ ਨੇ ਕਿ ਚਾਹੁੰਦੀ ਹਾਂ ਕਿ ਮੈਂ 15 ਤੋਂ 16 ਘੋੜੇ ਘੋੜੀਆਂ ਦਾ ਸਟੱਡ ਫਾਰਮ ਹੋਵੇ, ਵੱਡਾ ਹੋਵੇ। ਔਰ ਵੱਡੀ ਗੱਲ ਹੈ ਕਿ ਜਿੱਥੇ ਅੱਜ ਮਹਿਲਾਵਾਂ ਚੌਂਕੇ ਚੌਂਤਰੇ ਤੋਂ ਲੈ ਕੇ ਬਿਜ਼ਨਸ ਦੇ ਵਿੱਚ ਆਈਆਂ ਨੇ, ਦਫ਼ਤਰਾਂ ਦੇ ਵਿੱਚ ਆਈਆਂ ਨੇ, ਤਾਂ ਇੱਕ ਹਟ ਕੇ ਕੰਮ ਕਰਕੇ ਇੱਕ ਸੋਚ ਨੂੰ ਬਦਲਣ ਦੀ ਇੱਕ ਤਾਕਤ ਜਿਹੜੀ ਹੈ ਅੱਜ ਭੈਣ ਰਾਜਪਾਲ ਕੌਰ ਹੋਣਾ ਨੇ ਦਿਖਾਈ ਹੈ। ਤਾਂ ਉਮੀਦ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦਾ ਵੀਡੀਓ ਬਹੁਤ ਪਸੰਦ ਆਇਆ ਹੋਵੇਗਾ। ਆਪਣੀ ਕਮੈਂਟ ਦੇ ਵਿੱਚ ਆਪਣੀ ਰਾਏ ਤੇ ਸੁਝਾਅ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਫਿਲਹਾਲ ਕੈਮਰਾਮੈਨ ਰੇਸ਼ ਨਾਲ ਸੁਖਵਿੰਦਰ ਸਿੰਘ, ਹਮਦਰਦ ਟੀਵੀ।